ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਆ, ਹਰ ਇੱਕ ਤਰ੍ਹਾਂ ਆਪਾਂ ਜੋ ਕਿ ਪ੍ਰਵਾਸੀ ਹੁੰਦੇ ਆ, 2 ਨੰਬਰ ਦੀਆਂ ਬੱਸਾਂ ਆਉਂਦੀਆਂ ਨੇ ਤੇ 2 ਨੰਬਰ ਦੀਆਂ ਬੱਸਾਂ ਆਉਂਦੀਆਂ ਨੇ। ਤੇ ਆਹ ਦੇਖੋ ਇੱਧਰ, ਕਦਾਂ ਨਹੀਂ ਚੋਰੀ ਦਾ ਸਮਾਨ ਹੈ, ਕੀ ਹੈ ਕੀ ਨਹੀਂ ਹੈਗਾ। ਇਹਨਾਂ ਦਾ ਕੋਈ ਟੈਕਸ ਚੋਰੀ ਹਰ ਇੱਕ ਚੀਜ਼ ਚੈੱਕ ਕਰਦੇ ਹੈਗੇ ਆ ਵੀ ਇੱਥੇ ਬੱਸਾਂ ਕਿਉਂ ਲੱਗਦੀਆਂ ਨੇ, ਕਿਸ ਵੇਸ ਤੇ ਲੱਗਦੀਆਂ ਨੇ। 2 ਨੰਬਰ ਦਾ ਕੰਮ ਹੈ ਇਹ। ਇਹ ਬੱਸ ਅੱਡੇ ਕਿਉਂ ਨਹੀਂ ਜਾਂਦੀਆਂ ਹੈਗੀਆਂ ਨੇ? ਇਹ ਬਾਹਰ ਕਿਉਂ ਨਿਕਲਦੀਆਂ ਨੇ, ਕਿਉਂ ਆਉਂਦੀਆਂ ਨੇ? ਦੇਖੋ ਸੰਗਤ ਜੀ, ਇਹ ਕੀ ਪਤਾ ਲੱਗਦਾ ਕੀ ਲੈ ਕੇ ਜਾ ਰਿਹਾ, ਕੀ ਉਧਰੋਂ ਆ ਰਿਹਾ ਹੈਗਾ, ਜੋ ਕਿ ਸਰਕਾਰ ਕਿਉਂ ਨਹੀਂ ਇਹ ਤੇ ਇਲਮ ਕਰਦੀ ਪਈ ਹੈਗੀ ਗੀ ਵੀ ਇਹ ਜਿਹੜੀਆਂ ਬੱਸਾਂ ਨੇ, ਇਹ 2 ਨੰਬਰ ਦੀਆਂ ਬੱਸਾਂ ਬਾਹਰ ਕਿਉਂ ਖੜਦੀਆਂ ਨੇ, ਬੱਸ ਅੱਡੇ ਕਿਉਂ ਨਹੀਂ ਜਾਂਦੀਆਂ ਹੈਗੀਆਂ? ਇਹ ਕੀ ਗੱਲ ਹੈ? ਇਹਦੇ ਵਿੱਚ 2 ਨੰਬਰ ਦਾ ਕੰਮ ਹੀ ਚੱਲਦਾ ਹੋਣਾ। 2 ਨੰਬਰ ਦੇ ਪ੍ਰਵਾਸੀ ਤੇ ਭਈਏ ਗਾਂਜਾ ਤੇ ਰਿਵਾਲਵਰ। ਪਿੱਛੇ ਹੁਣ ਦੇਖੋ, ਕੱਲ ਇੱਕ ਬੰਦਾ ਫੜਿਆ ਗਿਆ bahiya, ਉਹ ਭਈਏ ਕੋਲੇ ਰਿਵਾਲਵਰ ਫੜੇ ਗਏ, ਅਸਲਾ ਫੜਿਆ ਗਿਆ ਹੈਗਾ ਤੇ ਗਾਂਜਾ ਤੇ ਗਸ਼ਤੀ ਕਰਦਾ ਸੀਗਾ। ਤੇ ਇਹ ਬੱਸਾਂ ਦੇ ਵਿੱਚ 2 ਨੰਬਰ ਦੇ ਕੰਮ ਹੁੰਦੇ ਆ ਤੇ ਸਰਕਾਰਾਂ ਸਾਡੀਆਂ ਪਤਾ ਨਹੀਂ ਕੰਨਾਂ ਦੇ ਵਿੱਚ ਰੂੰ ਦੇ ਕੇ ਸੁੱਤੀਆਂ ਪਈਆਂ ਨੇ। ਤੇ ਆਹ ਦੇਖੋ ਸੰਗਤ ਜੀ, ਇੱਕ ਤੁਹਾਨੂੰ ਹੋਰ ਤਸਵੀਰ ਦਿਖਾਉਣੇ ਹੈਗੇ ਆ। ਇੱਥੇ ਇੱਕ ਜਨਾਨੀ ਆ ਪ੍ਰਵਾਸਣ, ਜੋ ਕਿ ਸਾਡਾ ਸਿੰਘ ਇੱਥੇ ਰੇਲ ਆਉਂਦਾ ਤੇ ਇਹ ਬੋਲਦੀ ਹੈਗੀ ਆ ਫਾਲਤੂ। ਤੇ ਆਹ ਦੇਖੋ, ਉਹ ਵੀ ਤੁਹਾਨੂੰ ਤਸਵੀਰ। ਹਾਂ ਮਾਤਾ, ਬੋਲ, ਕੀ ਬੋਲਦੀ ਹੈ?
हाँ, बोल ਹੁਣ।
कुछ भी नहीं बोलेंगे पाजी, जो भी बोलेंगे।
नहीं सरदार।
नहीं, तुम कहती थी डंडा देना है, कहाँ पे डंडा देना है?
डंडा नहीं मारेंगे पाजी।
नहीं, नहीं, आप बोल रही थी डंडा देना है।
नहीं, नहीं, हमारा गलती नहीं।
आप डंडा कह रही थी देना है, कहाँ देना है डंडा? जो कह रहे हैं आप लोग को मैं पूछ रहा हूँ मैडम, जो तुम कह रही थी बाबा जी को डंडा देना, कहाँ पे डंडा देना है?
डंडा नहीं मारेंगे पाजी।
भाजी मारेंगे नहीं।
गलती हो गई, नहीं, नहीं।
ਧਮਕੀ ਦਿੱਤੀ, ਬੁਲਾ ਭਈਏ ਕਿਹੜੇ ਬੁਲਾਉਣੇ ਆ, ਬੁਲਾ। ਅੱਜ ਤੋਂ ਬੱਸਾਂ ਵੀ ਬੰਦ ਕਰਵਾਵਾਂਗੇ ਇੱਥੇ ਲੱਗਣੀਆਂ। ਜਿਹੜੇ ਬੱਸਾਂ ਵਾਲਿਆਂ ਕੋਲੋਂ ਪੈਸੇ ਖਾਂਦੇ ਆ, ਉਹ ਵੀ ਦੇਖਦੇ ਆ ਕਿਹੜੇ ਖਾਂਦੇ ਆ। ਇਹ ਪ੍ਰਵਾਸੀ ਲੋਕ, ਇਹ ਤਸਵੀਰਾਂ ਜਾਗਦੀਆਂ ਦੇਖਦੇ ਪਏ ਹੋ ਤੁਸੀਂ। ਇਹ ਇੱਥੇ 2 ਨੰਬਰ ਦਾ ਧੰਦਾ ਚੱਲਦਾ ਬੱਸਾਂ ਦੇ ਵਿੱਚ। ਇੱਥੇ ਪੈਸੇ ਲੈ ਕੇ ਕੁਛ ਲੋਕ ਪੈਸੇ ਲੈ ਕੇ ਬੱਸਾਂ ਲਵਾਉਂਦੇ ਨੇ। ਤੇ ਆਹ ਦੇਖ ਲਓ, ਬੱਸਾਂ ਲੱਗੀਆਂ ਹੋਈਆਂ ਨੇ ਤੇ ਇਹ ਹੁਣ ਤੁਰਨ ਲੱਗੀ ਆ, ਇਹ ਹੀ ਜਾਣ ਨਹੀਂ ਦੇਣੀਗੀ। 112 ਨੰਬਰ ਤੇ ਫੋਨ ਮਾਰੋ ਬਾਬਾ ਜੀ, ਬਾਬਾ ਜੀ ਫੋਨ ਮਾਰੋ ਪੁਲਿਸ ਨੂੰ। ਹੁਣ ਮਾਰ ਲੱਗਾ। 112 ਨੰਬਰ ਤੇ ਫੋਨ ਮਾਰੋ।
ਤੁਹਾਨੂੰ ਮਨਾ ਕਰਿਆ ਸੀ ਨਾ, ਤੁਸੀਂ ਸਾਡੇ ਸਿੰਘ ਨੂੰ ਗਲਤ ਬੋਲੇ ਕਿਵੇਂ? ਤੁਹਾਨੂੰ ਰੇਹੜੀ ਲਾਉਣ ਤੋਂ ਮਨਾ ਕਰਿਆ? ਓਏ, ਮੂੰਹ ਬੰਦ ਕਰ।
गलती से माफी मांग रहे हैं।
ਇੱਧਰ ਮੇਰੇ ਵੱਲ ਕਰੋ ਜੀ। ਇਹਨਾਂ ਨੂੰ ਇਹ ਪੁੱਛੋ ਵੀ ਤੁਹਾਨੂੰ ਇੱਥੇ ਰੇਹੜੀ ਲਾਉਣ ਤੋਂ ਅਸੀਂ ਮਨਾ ਕਰਿਆ ਸੀ? ਦੁਨੀਆ ਦੀਆਂ ਰੇਹੜੀਆਂ ਲੱਗਦੀਆਂ ਨੇ, ਬਥੇਰੇ ਰੇਹੜੀਆਂ ਲਾਈ ਫਿਰਦੇ ਨੇ, ਰੋਡਾਂ ਦੇ ਰੋਡ ਵੀ ਜਾਮ ਕਰੀ ਫਿਰਦੇ ਨੇ। ਤੁਸੀਂ ਸਾਡੀਆਂ ਪੱਗਾਂ ਲਾਹੁਣ ਦੀ ਗੱਲ ਕਰੀ ਆ।
ਬੰਦੇ ਬੁਲਾਓ, ਕਿਹੜੇ ਆ ਜੀ ਉਹ?
ਡੰਡੇ ਦਿੰਦੀ ਆ ਸਰਦਾਰਾਂ ਦੇ ਇਹ।
ਲੈ ਡੰਡਾ ਲਿਆ, ਡੰਡਾ ਕਿਹੜਾ ਦੇਣਾ?
ਨਹੀਂ ਭਾਜੀ।
ਇਹ ਭਜਾਉਣੇ ਆ ਹੁਣ।
ਆ ਕਹਿੰਦੀ ਗਲਤੀ ਹੋ ਗਈ ਹੁਣ ਮੈਥੋਂ।
गलती हो गई हम।
ਐ ਕਿਵੇਂ ਗਲਤੀ ਹੋ ਗਿਆ? ਕੱਲ ਨੂੰ ਸਰਦਾਰ ਦੀ
ਬੁਲਾਓ ਕੌਂਸਲਰ ਕਿਹੜਾ, ਕਿਹੜਾ ਕੌਂਸਲਰ ਨੇ ਲਵਾਈ ਆ?
पगड़ी की बात क्यों की?
ਮੋਬਾਈਲ ਪਰੇ ਕਰੋ।
क्यों की पगड़ी की बात?
ਸੰਗਤ ਜੀ, ਜਾਗਦੀ ਤਸਵੀਰ।
पागल है तो पगड़ी उतार दे।
ਮਾਰਨਾ ਨਹੀਂ, ਮਾਰਨਾ ਨਹੀਂ।
ਇਹ ਪਾਗਲ ਹੋ ਗਈ ਹੈ।
ਪੱਗ ਲਾ ਲਾ, ਲਾ ਪੱਗ, ਲਾ ਪੱਗ, ਪੱਗ ਲਾ।
ਇਹ ਪਾਗਲ ਦੀ।
ਮਾਰ ਸਾਲਿਆ, ਤੂੰ ਪੱਗਾਂ ਨੂੰ ਪੈਂਦੇ ਹੋ, ਹੈ? ਪੱਗਾਂ ਨੂੰ ਪੈਂਦੇ ਤੁਸੀਂ, ਹੈ ਓਏ? ਪੱਗਾਂ ਨੂੰ ਪੈਂਦੇ ਹੋ। ਲਿਆ ਡੰਡਾ, ਕਿੱਥੇ ਦੇਣਾ? ਲਿਆ ਪੱਗ, ਬੰਦੇ ਬੁਲਾ ਜਿਹੜੇ ਪੱਗਾਂ ਲਵਾਉਣੀਆਂ ਤੁਸੀਂ। ਬੁਲਾ ਜਿਹੜਾ ਕੌਂਸਲਰ ਆ, ਕੌਂਸਲਰ ਨੂੰ ਵੀ ਪੁੱਛੀਏ। ਐਮਐਲਏ ਕਿਹੜਾ ਕੌਂਸਲਰ ਹੈ? ਓਏ ਕੌਂਸਲਰ ਬੁਲਾ, ਕਿਹੜਾ ਕੌਂਸਲਰ? ਅੱਜ ਕੌਂਸਲਰ ਨੂੰ ਵੀ ਪੁੱਛਦੇ ਆ।
ਫੋਨ ਕਰੋ ਤੁਸੀਂ, ਉਦੋਂ ਫੋਨ ਕੀਤਾ ਹੀ ਇਹਨਾਂ ਨੂੰ, ਲਾਓ ਵੀਡੀਓ। ਤੁਸੀਂ ਫੋਨ ਕੀਤਾ ਹੀ ਕੌਂਸਲਰ ਨੂੰ, ਲਾਓ।
ਬੁਲਾਓ, ਕੌਂਸਲਰ ਕਿਹੜਾ ਹੈਗਾ?
ਮੈਂਬਰ ਨੇ ਉਹਨਾਂ ਦੇ।
ਹਾਂਜੀ, ਮੈਂ ਮੈਂਬਰ ਸਾਹਿਬ, ਸਾਡੇ ਪ੍ਰਧਾਨ ਮੈਂਬਰ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿ ਫਤਿਹ ਜੀ। ਇਹ ਸਾਡੀਆਂ ਪੱਗਾਂ ਨੂੰ ਪੈਂਦੇ ਭਈਏ, ਤੇ ਕੀ ਕਹਿਣਾ ਚਾਹੋਗੇ ਇਹਨਾਂ ਵਾਸਤੇ?
ਕਹਿਣਾ ਕੀ ਚਾਹਾਂਗੇ ਜੀ, ਧਰਮ ਸਾਡਾ ਵੀ ਹੈ ਤੇ ਇਹਨਾਂ ਦਾ ਵੀ ਧਰਮ।
ਤੇ ਭਜਾਓ ਫਿਰ ਇਹਨਾਂ ਨੂੰ।
ਧਰਮ ਦੇ ਉੱਤੇ ਕੋਈ ਗੱਲ ਆਏਗੀ ਨਾ, ਤੇ ਉੱਥੇ ਅਸੀਂ ਸਾਰੇ ਹੀ ਬੋਲਾਂਗੇ।
ਬੋਲਾਂਗੇ।
ਠੀਕ ਹੈ ਨਾ?
ਤੇ ਅੱਜ ਇਹ ਸਾਡੀਆਂ ਪੱਗਾਂ ਡੰਡੇ।
ਸਾਰੇ ਵਸਨੀਕ ਆ, ਇੱਥੇ ਕਈ ਕੌਮਾਂ ਵਸਦੀਆਂ ਨੇ, ਠੀਕ ਹੈ ਨਾ? ਤੇ ਇਹ ਨਹੀਂ ਕਿ ਅਸੀਂ ਹਰ ਕੌਮ ਦੇ ਉੱਤੇ ਉਂਗਲੀ ਤੇ ਤੰਜ ਕੱਸ ਦੇਵਾਂਗੇ। गलती की है तुमने, क्यों की गलती?
ਤੂੰ ਤਾਂ ਬੋਲ ਰਹੀ ਸੀ ਡੰਡਾ ਦੇਣਾ। ਇਹਨੂੰ ਪੁੱਛੋ ਮੈਡਮ ਜੀ, ਡੰਡਾ ਕਿੱਥੇ ਦੇਣਾ? ਇਹਨੂੰ ਪੁੱਛੋ ਡੰਡਾ।
ਜੀ, ਤੁਹਾਡੇ ਤੋਂ ਮੈਂ ਸਵਾਲ ਪੁੱਛਣੇ ਆ ਦੋ। ਤੁਸੀਂ ਇੱਥੇ ਦੇ ਮੈਂਬਰ, ਇੱਥੇ ਮੈਂਬਰ ਹੋ ਤੁਸੀਂ? ਮੇਰੀ ਬੇਨਤੀ ਹੈ, ਸੁਣੋ, ਇੱਥੇ ਬੇਨਤੀ ਸਾਨੂੰ, ਤੁਸੀਂ ਮੈਂਬਰ ਹੋ ਇੱਥੇ ਦੇ?
ਮੈਂ ਤੁਹਾਡੀ ਵੀ ਆ।
ਮੇਰੀ ਭੈਣ ਜੀ, ਗੱਲ ਤਾਂ ਸੁਣ ਲਓ, ਮੇਰੀ ਭੈਣ ਸੁਣ ਲਓ।
ਨਹੀਂ, ਗੱਲ ਸੁਣ।
ਤੁਸੀਂ ਭਈਆਂ ਦੇ ਨਾਲ ਆ ਗਏ ਹੋ ਜ਼ਰੂਰ। ਮੇਰੀ ਸੁਣ ਲਓ, ਤੁਸੀਂ ਮੇਰੇ ਕੋਲ ਉਹ ਪੜਾਅ ਤੇ ਕਿਉਂ ਨਹੀਂ ਆਏ ਵੀ ਬਾਬਾ ਜੀ ਕੀ ਗੱਲ ਹੋਈ?
ਸਾਨੂੰ ਇਹ ਗੱਲ ਸਾਨੂੰ ਨਹੀਂ
ਦੂਜੇ ਗੱਲ ਸੁਣੋ, ਪਤਾ। ਦਫ਼ਤਰ ਤੁਸੀਂ ਮੈਨੂੰ ਫੋਨ ਕਰਕੇ ਬੁਲਾ ਰਹੇ ਹੋ ਤੁਸੀਂ।
ਆਹ ਬੱਸਾਂ ਕਿਹੜਾ ਲਵਾ ਰਿਹਾ ਹੈਗਾ?
ਨਹੀਂ, ਨਹੀਂ, ਅਸੀਂ ਅਸਲੀਅਤ ਜਾਣਨਾ ਚਾਹੁੰਦੇ ਹਾਂ ਕਿ ਵਿਚਲੀ ਗੱਲ ਕੀ ਸੀ।
ਬਾਬਾ ਜੀ, ਉਹ ਪੜਾਅ ਆ, ਅਸੀਂ ਝੂਠ ਬੋਲਦੇ ਹਾਂ? ਦਸਤਾਰ ਵਾਲੇ nihang singh ਫੌਜਾਂ ਉੱਥੇ ਆਉਂਦੇ।
ਬਾਬਾ ਜੀ, ਮੈਂ ਤੇ ਮੈਂ ਤਾਂ ਤੁਹਾਨੂੰ ਝੂਠ ਕਿਹਾ ਨਹੀਂ, ਮੈਂ ਕਿਹਾ ਸਾਨੂੰ
ਨਹੀਂ, ਨਹੀਂ, ਫਿਰ ਸਾਡੀ ਤੋਹੀਨ ਕਿਉਂ ਹੋਈ?
ਫੜੀ ਪ੍ਰਧਾਨ।
ਸਾਡੀ ਤੋਹੀਨ ਕਿਉਂ ਹੋਈ?
ਹੋ ਗਏ ਤੁਸੀਂ ਬਾਬਾ ਜੀ, ਕਿੱਥੇ ਹੋ?
ਸਾਡੀ ਤੋਹੀਨ ਕਿਉਂ ਹੋਈ?
ਸਾਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਸਾਡੀ
ਸਾਡੀ ਤੋਹੀਨ ਕਿਉਂ ਹੋਈ? ਤੁਸੀਂ ਰੇਹੜੀ ਸਾਤੋਂ ਬਿਨਾਂ ਪੁੱਛੇ nihang singh
ਅਸੀਂ ਚੁਕਾਈ, ਤੁਸੀਂ ਲਵਾਈ।
ਅਸੀਂ ਨਹੀਂ ਲਵਾਈ
ਅਸੀਂ
ਇਹ ਚੱਕ ਇਹਨੂੰ, ਦੁਬਾਰਾ ਰੇਹੜੀ ਨਜ਼ਰ ਨਹੀਂ ਆਉਣੀ ਚਾਹੀਦੀ ਇੱਥੇ।
ਨਹੀਂ, ਨਹੀਂ, ਹਲੇ ਨਹੀਂ ਜਾਣੀ ਕਿਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਸਵੀਰਾਂ ਤੁਹਾਨੂੰ ਦਿਖਾ ਹੀ ਰਹੇ ਸੀ ਸੰਗਤ ਜੀ, ਵਿੱਚ ਲਾਈਵ ਟੁੱਟ ਗਈ ਸੀਗੀ ਤੇ ਲਾਈਵ ਟੁੱਟ ਗਈ ਸੀਗੀ ਤੇ ਜਿਹੜੀ ਇਹ ਬਸ
ਇੱਥੋਂ ਲੈ ਜਾਓ, ਇੱਥੋਂ ਲੈ ਜਾਓ, ਇੱਥੇ ਰੇਹੜੀ ਨਜ਼ਰ ਨਹੀਂ ਆਣੀ ਚਾਹੀਦੀ। ਨਹੀਂ ਤਾਂ ਮੈਂ
ਤੁਸੀਂ ਕਮਾਉਣ ਆਉਣੇ ਆ, ਖਾਣ ਆਉਣੇ ਹੋ, ਕੰਮ ਕਰਨ ਆਉਣੇ ਹੋ। ਆ ਫੜੀ ਪੁੱਤ ਮੋਬਾਈਲ।
ਸਾਨੂੰ ਵੀ ਕਹਿ
ਇੱਥੇ ਹੀ ਰੱਖਣਾ ਚੰਗਾ, ਮੂਹਰੇ ਰੱਖਿਓ। ਤੁਸੀਂ ਮੈਨੂੰ ਇਹ ਦੱਸੋ, ਕਮਾਉਣ ਆਉਣੇ ਹੋ, ਖਾਣ ਆਉਣੇ ਹੋ, ਗੁੰਡਾਗਰਦੀ ਕਿਉਂ ਕਰਦੇ ਹੋ?
ਦੇਖੋ, ਦੇਖੋ।
नहीं, नहीं।
पहले किया नहीं किया?
एक मिनट, वो तुम्हारी जनानी, तुम्हारी एक मिनट बाबा जी, तुम्हारी जनानी गलत बोलती है, क्यों बोलती है?
आपने देखो।
पंजाबियों को गलत, दस्तारों को गलत बोलती, क्यों बोलती है?
ये जो दस्तारें हैं, क्यों बोली है? ये दस्तारों की कीमत पता है? आज तुम्हारे बोदी ना होती, बोदी है ना, ये सिर्फ दस्तारों करके बोदी है। जो टोपी लेते हो, ये भी दस्तार करके तुम्हारे टोपी है।
ये भी गुरु तेग बहादुर,
ਪਤਾ ਕਿਹਨਾਂ ਬਚਾਈ ਹੈ ਤੁਹਾਨੂੰ?
आज गुरु गोबिंद सिंह ना होते ना, तो तुम्हारी टोपी ਤੇ ਮੰਦਿਰ ਦੇ ਵਿੱਚ ਘੰਟੀ ना बजती।
हाँ।
समझे ना, जो बातें तुम लोग करते हो। एक तुम लोग पंजाब में कमाते हो, पंजाब में खाते हो, पंजाब में तुम लोग ਸਰਾਹ ਕਰਦੇ ਹੋ ਥਾਲੀਆਂ ਦੇ ਵਿੱਚ।
ਕਹਿਣ ਦਾ ਮਤਲਬ ਚੰਗਾ ਖਾਣਾ, ਮੰਦਾ ਬੋਲਣਾ।
ਤੇ ਚੰਗਾ ਖਾਣੇ, ਵਧੀਆ ਖਾਣੇ, ਉੱਥੇ ਭੁੱਖੇ ਮਰਦੇ ਯੂਪੀ ਬਿਹਾਰ ਦੇ ਵਿੱਚ।
ਕਰਦੇ ਆ ਖਾ ਕੇ।
ਹਾਂ, ਬਸ, ਬਸ ਆਹੀ ਆ।
ਇੱਥੇ ਤੁਸੀਂ ਭੈਣ ਦੇ ਰੇਹੜੀਆਂ ਲਾ ਕੇ ਨੋਟ ਮੋਟੇ ਕਮਾਉਣੇ ਹੋ, ਫਿਰ ਤੁਹਾਨੂੰ ਸਾਲਾਂ ਮਾਰਦੇ ਪੁੱਠੀਆਂ। ਇਹ ਸੰਗਤ ਜੀ ਉਹ ਬੰਦੇ ਆ ਜਿਹੜੇ ਬੰਦੇ ਕਹਿੰਦੇ ਵੀ ਦਸਤਾਰਾਂ ਨੂੰ ਅਸੀਂ ਹੱਥ ਪਾਵਾਂਗੇ, ਤੇ ਮੈਂ ਇਹਨੂੰ ਕਿਹਾ ਵੀ ਆਹ ਸਾਡੀ ਖੜੇ ਅਸੀਂ ਦਸਤਾਰ ਨੂੰ ਹੱਥ ਪਾ ਕੇ ਗਿਆ।
ਨਹੀਂ, ਗਲਤੀ ਕਿੱਦਾਂ ਹੋ ਗਈ?
ਆ ਖੰਡਾ ਦੀਂਹਦਾ ਨਾ, ਮਾਰਿਆ ਨਾ ਤੇਰੀ ਧੌਣ ਦੇ ਵਿੱਚ ਤੇ ਧੌਣ ਤੇਰੀ ਵੱਢ ਕੇ ਉਹ ਜਾਣੀ ਹੈ 3 ਫੁੱਟ ਦੂਰ। ਅਸੀਂ ਉਹ ਬੰਦੇ ਉਹ ਆ, ਪੈਰੀਂ ਪੂਰੀ ਹੱਥ ਨਾ ਲਾ, ਸਾਲਾ ਵਹਿੜਿਆਂ ਦਾ ਨਾ ਹੋਵੇ। ਉਹ ਬੱਸ ਵਾਲਾ ਫੜੋ, ਕਿਹੜਾ ਬੱਸ ਵਾਲਾ ਬੁਲਾਓ, ਕਿਹੜਾ ਬੰਦਾ ਹੈਗਾ?
ਉਹ ਡਰਾਈਵਰ ਨੂੰ ਬੁਲਾਓ, ਬੱਸ ਵਾਲੇ ਨੂੰ ਵੀ।
ਆ ਦੇਖੋ ਜੀ, ਬੱਸਾਂ ਵੀ ਤੁਹਾਨੂੰ ਦਿਖਾ ਰਹੇ ਆ, ਸਾਰੀ ਸੰਗਤ ਖੜੀ ਆ, ਫੌਜਾਂ।
ਮਾਹੌਲ ਖਤਮ ਕਰਤਾ ਤੂੰ, ਉਲਟਾ ਨੁਕਸਾਨ ਕਰਾਇਆ ਸਾਰਿਆਂ ਦਾ। ਨਹੀਂ, ਇਹੋ ਜਿਹੀ ਗਲਤੀ, ਗਲਤੀ।
50 ਬੰਦੇ ਖਿਲਾਫ ਖੜੇ ਆ ਜਿਹੜੇ ਬੋਲਦੇ।
ਪਹਿਲਾਂ ਸਾਰੇ ਤੇਰੇ ਖਿਲਾਫ ਆ, ਸਾਰੇ ਰੇਹੜੀ ਵਾਲੇ ਤੇਰੇ ਖਿਲਾਫ, ਸਾਰੇ ਟਰਾਲੀ ਵਾਲੇ ਤੇਰੇ ਖਿਲਾਫ।
ਭਜਾਇਆ ਕਿ ਨਹੀਂ ਮੁੰਡਾ? ਕਿਹੜਾ? ਸਰਦਾਰ ਮੁੰਡਾ ਲੱਸੀ ਵੇਚਣ ਆਉਂਦਾ ਸੀ ਨਾ, ਡੰਡਾ ਚੱਕ ਕੇ ਭਜਾਇਆ ਨੇ, ਭਜਾਇਆ ਨਹੀਂ?
ਕਿਵੇਂ?
ਡੰਡਾ ਚੱਕ ਕੇ ਮਗਰ ਪਈ ਸੀ ਇਹ।
ਆਇਓ ਘੇਰੀਏ ਬੱਸ ਵਾਲੇ ਨੂੰ, ਘੇਰੀਏ ਬੱਸ ਵਾਲੇ ਹੋਈਏ। ਉਹ ਡਰਾਈਵਰ ਕਿਹੜਾ ਹੈ ਬੱਸ ਵਾਲਾ, ਕਿਹੜਾ ਮਾਲਕ ਆ? ਦੇਖੋ ਜੀ ਸੰਗਤ ਜੀ, ਬੱਸਾਂ ਭਰ ਭਰ ਜਾ ਰਹੀਆਂ ਨੇ, ਦੋ ਨੰਬਰ ਦਾ ਧੰਦਾ ਜਾ ਰਿਹਾ। ਆਹ ਬੱਸ ਹੈ। ਸਰਕਾਰਾਂ ਸਾਡੀਆਂ, ਡੀਪੀ ਸਾਹਿਬ, ਐਸਐਸਪੀ ਸਾਹਿਬ, ਕਮਿਸ਼ਨਰ ਸਾਹਿਬ ਨੂੰ, ਸਾਰਿਆਂ ਨੂੰ ਇਹ ਬੇਨਤੀ ਕਰਦੇ ਆ, ਆਹ ਜਿਹੜੀਆਂ ਬੱਸਾਂ ਆ ਰਹੀਆਂ ਨੇ ਤੇ ਆਹ ਦੇਖ ਲਓ, ਆਹ ਬੱਸਾਂ ਜਾ ਰਹੀਆਂ ਨੇ, ਗੱਡੀਆਂ ਐਦਾਂ ਭਰੀਆਂ ਹੋਈਆਂ ਨੇ, ਤੂੜੀ ਵਾਂਗੂ ਬੰਦੇ ਭਰੇ ਹੋਏ ਆ। ਆਹ ਦੇਖ ਲਓ ਇੱਧਰ ਕਿੱਦਾਂ ਵਿੱਚ ਬੈਠੇ ਹੋਏ ਆ। ਤੇ ਇਹ ਭਈਏ ਪ੍ਰਵਾਸੀ ਲੋਕ ਜਿਹੜੇ ਹੈਗੇ ਆ, ਇੱਥੋਂ ਸਮਾਨ ਚੋਰੀਆਂ ਕਰ ਕਰਕੇ, ਕੁਛ ਵੀ ਚੋਰੀ ਕਰਕੇ ਲਿਜਾ ਸਕਦੇ ਆ। ਦੋ ਨੰਬਰ ਦੇ ਵਿੱਚ ਜਾ ਰਹੇ ਹੈਗੇ ਆ। ਜੋ ਦੋ ਨੰਬਰ ਦੇ ਵਿੱਚ ਬੱਸਾਂ ਜਿਹੜੀਆਂ ਬਾਹਰ ਖੜਦੀਆਂ ਨੇ ਬਗੈਰ ਉਹਦੇ ਤੋਂ, ਟੈਕਸ ਵੀ ਸਾਡਾ ਚੋਰੀ ਹੁੰਦਾ, ਬੱਸ ਸਟੈਂਡ ਨਹੀਂ ਜਾਂਦੀ ਗੀ। ਬਾਕੀ ਅੱਗੇ ਦੇਖਦੇ ਆ, ਸਿੰਘਾਂ ਨੂੰ ਮਿਲਾਉਣੇ ਆ ਤੁਹਾਨੂੰ।
ਗੱਡੀ ਇੱਥੇ
ਇਹ ਜਨਾਬ ਸਪੋਰਟ ਨਹੀਂ ਕਰਦਾ, ਇਹ ਤੇ ਕਹਿੰਦਾ ਹਟਾ ਦਿਓ।
ਇਹ ਤਾਂ ਕਹਿੰਦਾ।
ਕੌਣ?
ਇਹ ਤੇ ਕਹਿੰਦਾ ਹਟਾਓ।
कौन कह रहा?
सुबह भी बोला उसको रेड़ी हटा लो, उसने कहा मेरी रेड़ी लगवाई है किसी ने।
नहीं, ये 2 नंबर की बस आप चला रहे हो?
अरे हम तो नौकरी कर रहे हैं सरदार जी।
बस कौन चला रहा है?
बस तो मालिक यूपी में है।
तो यूपी में है तो बस स्टैंड क्यों नहीं जाती है?
बस स्टैंड यूपी मालिकों ने अड्डा बनाया, अब हम लोग
अड्डा बनाया, ये अड्डा एक अड्डा होता है गश्तियों का, जनानियों का अड्डे होते हैं। ये स्टैंड बनाया है तुम लोगों ने। अड्डे होते हैं जहाँ गलत काम होते हैं, उनको बोलते हैं अड्डे। ये अड्डा है, यहाँ पर गलत काम ही चलता है, अड्डा कह रहे हो तो आप।
बोल देंगे मालिकों को।
ਕੀ ਬੋਲਿਆ ਜੋ?
हैं?
ਮਾਲਕ ਦੁਬਾਰਾ ਇੱਥੇ ਤੇਰੀ ਬੱਸ ਨਹੀਂ ਮਿਲਦੀ, ਬੱਸ ਮੁੜ ਕੇ
ਵਾਪਸ ਇਹ ਬੱਸ ਲਵਾ ਕੌਣ ਰਿਹਾ ਬੱਸ?
बस लवा को
ਆਕਾ ਕਿਹੜਾ ਤੁਹਾਡਾ?
ਇਹਨਾਂ ਨੇ ਬੱਸ ਪਤਾ
ਪੈਸੇ ਲੈ ਕੇ ਆਕਾ ਕਿਹੜਾ, ਪੈਸੇ ਕੌਣ ਲੈਂਦਾ?
यहाँ पे आका कोई नहीं है सर।
ਕਿਉਂ ਨਹੀਂ ਹੈ?
ਇਹਨਾਂ ਨੇ ਨਾ ਇਹਨਾਂ ਨੂੰ ਪਤਾ ਲੱਗ ਗਿਆ ਵੀ nihang singh ਜਥੇਬੰਦੀਆਂ ਪਹੁੰਚ ਗਈਆਂ ਉਰੇ, ਇਹਨਾਂ ਨੇ ਸ਼ੇਰਪੁਰ ਬੱਸ ਖਾਲੀ ਕਰਾਤੀ।
ਸਵਾਲ ਹੀ ਨਹੀਂ ਪੈਦਾ ਹੁੰਦਾ। ਅੱਛਾ।
ਖਾਲੀ ਇਹਨਾਂ ਨੇ ਤਾਂ ਕਰਾਈ ਆ ਕਿਉਂਕਿ ਜਿਹੜੇ ਉਧਰੋਂ ਇੱਧਰ ਆਉਂਦੇ ਨੇ, ਉਹ ਸਮਾਨ, ਸ਼ਸਤਰ, ਹਥਿਆਰ ਲੈ ਕੇ ਆਉਂਦੇ ਨੇ।
उधर से इस टाइम सवारी ही नहीं।
ਮੈਂ ਕਿਹਾ ਖੜ ਜਾ ਤੂੰ, ਮੈਂ ਦੱਸਦਾ, ਸ਼ੇਰਪੁਰ ਚੌਂਕ ਖਾਲੀ ਕਰਕੇ ਆਏ ਹੋ ਤੁਸੀਂ। ਹੁਣ ਇੱਧਰੋਂ ਜਾਣ ਵਾਲੇ ਕੀ ਲੈ ਕੇ ਜਾਣਗੇ? ਇੱਧਰੋਂ ਤਾਂ ਕੱਪੜੇ ਲੀੜੇ ਦਿਖਾਉਣਗੇ ਇਹ ਵੀ ਦੇਖੋ ਜੀ, ਇਹ ਤਾਂ ਕੱਪੜੇ ਲੀੜੇ ਲੈ ਕੇ ਜਾਂਦੇ ਆ। ਜਦ ਇਹਨਾਂ ਨੂੰ ਪਤਾ ਲੱਗ ਗਿਆ ਵੀ ਜਥੇਬੰਦੀਆਂ ਪਹੁੰਚ ਗਈਆਂ ਉੱਥੇ, ਇਹਨਾਂ ਨੇ ਸ਼ੇਰਪੁਰ ਬੱਸ ਖਾਲੀ ਕਰਾਤੀ। ਇੱਥੇ ਕਿਉਂ ਨਹੀਂ ਖਾਲੀ ਕਰਾਈ ਜਦ ਤੇਰੀ ਪਹਿਲਾਂ ਬੱਸ ਇੱਥੇ ਖਾਲੀ ਹੁੰਦੀ ਆ?
समराला चौक खाली हुई भाई।
ਪਹਿਲਾਂ ਤੇਰੀ ਇੱਥੇ ਬੱਸ ਖਾਲੀ ਹੁੰਦੀ, ਅੱਜ ਕਿਉਂ ਨਹੀਂ ਖਾਲੀ ਕਰਾਈ? ਇਹ ਗੱਲ ਦਾ ਜਵਾਬ ਦੇ।
ਅੱਜ ਕਿਉਂ ਨਹੀਂ ਹੋਈ?
सरदार जी, 12-15 सवारियां थी उसमें, बस ज्यादा ही।
ਚਾਹੇ ਯਾਰ ਤੇਰੀ ਇੱਕ ਸਵਾਰੀ ਸੀ, ਲੈ ਕੇ ਤਾਂ ਤੂੰ ਉਰੇ ਹੀ ਆਇਆ ਬੱਸ ਨੂੰ।
ਜਿਸਕੋ
ਇਹਦੇ ਵਿੱਚ ਦੇਖੋ ਦੋਸਤ, ਇਹਦੇ ਵਿੱਚ ਇਧਰੋਂ ਮੋਬਾਈਲ, ਮੋਟਰਸਾਈਕਲ, ਸਕੂਟਰ, cycle ਸਭ ਚੋਰੀ ਹੋ ਕੇ ਜਾਂਦੇ ਆ।
ਆਹ cycle ਪਹਿਲਾਂ ਵਾਲੀ ਗੱਡੀ 'ਚ ਬਹੁਤ ਗਏ ਨੇ।
ਹਾਂ, ਇਹ ਕਿੱਥੋਂ ਜਾਂਦੇ ਆ? ਇੱਧਰਲਾ ਮਾਲ ਚੋਰੀ ਕਰਕੇ ਬਿਹਾਰ ਯੂਪੀ ਲਈ ਜਾਂਦੇ ਆ, ਉਧਰੋਂ ਗਾਂਜਾ ਲਿਆ ਕੇ ਸਾਡੇ ਪੰਜਾਬ ਨੂੰ ਡੋਬੀ ਜਾਂਦੇ ਆ।
सरदार जी, जिसकी cycle है, जो यहाँ पे ड्यूटी करता है, वो लेके जाता है साथ में जब घर जाता है तब।
ਅੱਛਾ।
ਮੈਂ ਤਾਂ ਕੋਈ ਦੇਖਿਆ ਨਹੀਂ ਲੈ ਕੇ ਜਾਂਦਾ।
cycle दो चार पांच cycle.
ਠੀਕ ਆ। 12 ਸਾਲ ਦਾ ਮੈਂ ਲੋਹੇ ਦਾ ਕੰਮ ਕਰਦਾ ਮੈਂ, ਠੀਕ ਆ, ਬਥੇਰੇ ਪ੍ਰਵਾਸੀਆਂ ਨਾਲ ਮੈਂ ਕੰਮ ਕਰਿਆ, ਮੈਂ ਤਾਂ ਕੋਈ ਦੇਖਿਆ ਨਹੀਂ ਹੈਗਾ 15-15, 20-20 ਦਿਨ ਦੀ ਛੁੱਟੀ ਲੈ ਕੇ ਜਾਂਦੇ ਨੇ ਉਹ ਫੈਕਟਰੀਆਂ 'ਚੋਂ, ਉੱਥੇ ਹੀ ਖੜੇ ਹੁੰਦੇ ਆ ਉਹਨਾਂ ਦੇ।
यहीं पे सरदार जी, वो लेके जाते हैं।
ਸਾਡੀ ਸੀਪੀ ਸਾਹਿਬ, ਡੀਜੀਪੀ ਸਾਹਿਬ, ਐਸਐਸਪੀ, ਕਮਿਸ਼ਨਰ ਨੂੰ ਬੇਨਤੀ ਆ ਵੀ ਆਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਤੇ ਕਿਉਂ ਨਹੀਂ ਇਲਮ ਕਰਦੇ, ਕਿਉਂ ਨਹੀਂ ਸਰ ਇਹਨਾਂ ਨੂੰ ਦੇਖਦੇ? ਆਹ ਜਿਹੜੀਆਂ 2 ਨੰਬਰ ਦੀਆਂ ਬੱਸਾਂ ਸਾਡਾ ਟੈਕਸ ਚੋਰੀ ਕਰਦੇ ਨੇ ਤੇ ਜੋ ਕਿ ਬੱਸ ਸਟੈਂਡ ਦੇ ਵਿੱਚ ਪਰਚੀ ਕੱਟੀ ਜਾਂਦੀ ਆ, ਸਾਰਾ ਕੁਝ ਕੱਟਿਆ ਜਾਂਦਾ ਤੇ ਇਹ ਲੋਕ ਇੱਥੇ ਬੱਸਾਂ ਲਾਉਂਦੇ ਨੇ। ਇਹਨਾਂ ਦਾ ਕੋਈ ਆਕਾ ਵੀ ਆ? ਕੋਈ ਗੱਲ ਨਹੀਂ, ਪੁਲਿਸ ਨੂੰ ਫੋਨ ਕੀਤਾ, ਆ ਰਹੀ ਹੈ ਪੁਲਿਸ, ਦੇਖਦੇ ਆ। ਗੱਡੀ ਤੁਰਨ ਤਾਂ ਦੇਣੀ ਨਹੀਂ ਅੱਜ ਅਸੀਂ। ਤੇ ਪੀਸੀਆਰ ਵਾਲੇ ਆ ਰਹੇ ਆ, ਪੁਲਿਸ ਨੂੰ ਫੋਨ ਕੀਤਾ ਹੋਇਆ, ਦੇਖਦੇ ਆ ਕਿਹੜਾ ਆਕਾ ਨਿਕਲਦਾ ਇਹਨਾਂ ਦਾ। ਕਰਾਉਣੇ ਇਹਨਾਂ ਨੂੰ, ਬੱਸ ਨੂੰ ਬੌਂਡ ਕਰਾਉਣੇ ਆ, ਬੰਦ ਕਰਾਉਣੇ ਆ। ਅੱਗੇ ਦੇਖਦੇ ਕੀ ਬਣਦਾ। ਸਾਰੀਆਂ ਫੌਜਾਂ ਆਈਆਂ ਨੇ, ਬਾਕੀ ਹੋਰ ਵੀ ਸੰਗਤਾਂ ਆ ਰਹੀਆਂ ਨੇ। ਬਾਈ, ਗੱਡੀ ਤੋਰਨੀ ਨਹੀਂ ਅਜੇ, ਚੰਗਾ? ਹਾਂ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਜ਼ਰੂਰ ਕਰ ਦਿਆ ਕਰੋ ਇਦਾਂ ਦੀਆਂ ਚੀਜ਼ਾਂ, ਜਿਹੜਾ 2 ਨੰਬਰ ਦਾ ਕੰਮ ਕਰਦੇ ਆ, ਇਦਾਂ ਦੀਆਂ ਚੀਜ਼ਾਂ ਜ਼ਰੂਰ ਸ਼ੇਅਰ ਕਰ ਦਿਆ ਕਰੋ ਮਾੜਾ ਜਿਹਾ, ਨਾਲੇ ਲਾਇਕ ਤੇ ਕਮੈਂਟ ਵੀ ਕਰ ਦਿਆ ਕਰੋ ਵੀ ਕੰਮ ਸਹੀ ਹੋ ਰਿਹਾ ਜਾਂ ਗਲਤ ਹੋ ਰਿਹਾ। ਆਹ ਦੇਖੋ ਜੀ ਇੱਧਰ।
22 ਸਾਲ ਦਾ ਮੁੰਡਾ ਮਰਿਆ ਸਾਡੇ ਚੱਕਿਆ ਭਈਆਂ ਨੇ, ਤੁਸੀਂ ਨਿਊਜ਼ ਵੀ ਪੜ੍ਹੀ ਆ। ਉੱਥੋਂ ਵੱਢਦੇ ਆ, ਚੱਕਦੇ ਆ, ਬੱਸ ਯੂਪੀ ਤੋਂ ਪਾਰ ਨਿਕਲ ਜਾਂਦੇ ਆ ਬੰਦੇ, ਪ੍ਰਸ਼ਾਸਨ ਲੱਭਦਾ ਰਹਿ ਜਾਂਦਾ। ਇਹਨਾਂ ਨੇ ਕੀ ਪੀ ਚੀਜ਼ ਆ, ਇਹਨਾਂ ਨੇ ਸਮਾਨ ਰੱਖਿਆ ਉੱਤੇ।
ਲੈਪਟਾਪ ਮੋਬਾਈਲ ਉਹਦਾ ਉਹਨਾਂ ਕੋਲ ਮਿਲਿਆ। ਹਾਂ, ਲੈਪਟਾਪ। ਫਿਰ ਉਹ ਕਹਿੰਦਾ ਮੈਂ 40,000 ਦਾ ਲਿੱਤਾ, ਮੈਂ ਬਿਹਾਰ ਪਹੁੰਚ ਗਿਆ। ਇੰਨੀ ਦੇਰ ਕਿੱਥੋਂ ਪਹੁੰਚ ਗਿਆ ਉਹ?
ਫਿਰ ਕਹਿੰਦਾ 50,000 ਤੁਸੀਂ ਦਿਓ ਮੈਨੂੰ, ਅੱਗੋਂ ਕਹਿੰਦਾ 50,000 ਦਿਓ।
ਓਏ ਤੇ ਬਾਜ਼ਾਰ ਦੇ ਵਿੱਚ ਪੰਜਾਬ ਦੀਆਂ ਕੁੜੀਆਂ ਲੈ ਜਾਂਦੇ ਚੱਕ ਕੇ, 25-2500 ਦੀ ਇੱਥੇ ਵੇਚਦੇ, 15-15 ਹਜ਼ਾਰ ਦੀ ਉੱਥੇ, 1.5-1.5 ਲੱਖ ਦੀ ਉੱਥੇ ਵਿਕਦੀ ਹੈਗੀ ਆ। ਮੈਂ ਖੁਦ ਕਢਵਾ ਕੇ ਲਿਆਇਆ 6 ਕੁੜੀਆਂ ਬਿਹਾਰ ਦੇ ਵਿੱਚੋਂ।
ਕੌਂਸਲਰ ਸਾਹਿਬ ਪਤਾ ਕੀ ਕਹਿੰਦੇ ਆ?
ਹੁਣ ਤੁਸੀਂ ਮੂੰਹ ਢਿੱਲੇ ਜਿਹੇ ਕਰਕੇ ਭੋਲੇ ਬਣਦੇ ਆ।
ਹਾਂ
ਸਾਡੇ ਕੋਲੇ ਹਲੇ ਟਾਈਮ ਨਹੀਂ, ਅਸੀਂ ਹਲੇ ਉਹ ਤਿਆਰ ਹੋਣਾ।
वैसे ही बोलो जैसे पहले सड़क
ਵੀ
ਮੈਂ ਕਿਹਾ ਜੀ ਅਸੀਂ
के बोलती गाली निकालती थी, वैसे बोल।
ਵੇਟ ਕਰ ਦਾਂਗੇ।
ਵੇਟ ਕਰਨ ਲੱਗੇ ਹੋਏ ਆ।
ਜੋ ਕਿ ਕੌਂਸਲਰ ਦਾ ਇਲਾਕੇ ਦੇ ਵਿੱਚ 2 ਨੰਬਰ ਦਾ ਧੰਦਾ ਹੋ ਰਿਹਾ ਹੈਗਾ, ਇਹਦਾ ਮਤਲਬ ਫਿਰ ਬਾਬਾ
नहीं नहीं, वैसे बोल, हाथ मत जोड़,
ਆਹ 2 ਨੰਬਰ ਦਾ ਹੀ ਧੰਦਾ ਸਾਰਾ।
ਜੀ 2 ਨੰਬਰ ਦਾ ਧੰਦਾ ਫਿਰ ਕੌਂਸਲਰ ਹੀ ਕਰਵਾ ਰਿਹਾ।
ਉਦਾਂ ਬੋਲ ਜਿੱਦਾਂ ਪਹਿਲਾਂ ਗਾਲਾਂ ਕੱਢਦੀ ਸੀ।
ਦੇਖੋ ਜੀ, ਹੁਣ ਜੇ ਆਹ ਰੇਹੜੀ ਇਹਨਾਂ ਦੀ,
ਇਹਨਾਂ ਦਾ ਹੱਥ ਹੋਣਾ ਵਿੱਚ।
ਹੁਣ ਬੋਲ।
ਜੇ ਰੇਹੜੀ ਉਹਨਾਂ ਨੇ ਲਵਾਈ ਆ ਤਾਂ ਕੋਈ ਨਾ ਕੋਈ ਹੱਥ ਹੋਊਗਾ ਜੀ।
ਹਾਂ, ਰਲੀ ਮਿਲੀ ਭੁਗਤ ਹੁੰਦੀ ਹੈ ਤਾਂ ਹੀ।
ਦੇਖੋ ਜੀ, ਕੌਂਸਲਰ ਅਜੇ ਤੱਕ ਪਹੁੰਚਿਆ ਨਹੀਂ, ਇੱਥੇ ਵੱਡਾ ਇੰਨਾ ਹੰਗਾਮਾ, ਕੱਲ ਨੂੰ ਕੋਈ ਘਟਨਾ ਹੋ ਜਾਵੇ ਕੌਂਸਲਰ ਜ਼ਿੰਮੇਦਾਰ ਹੋ ਸਕਦਾ। ਇਹ 2 ਨੰਬਰ ਦੀਆਂ ਗੱਡੀਆਂ ਬੱਸਾਂ ਜਾ ਰਹੀਆਂ ਨੇ, ਇਹ ਕੌਂਸਲਰ ਦੇ ਇਲਾਕੇ ਦੇ ਵਿੱਚ ਪੈ ਰਹੀਆਂ ਨੇ ਤੇ ਕੌਂਸਲਰ ਹਜੇ ਤੱਕ ਪਹੁੰਚਿਆ ਨਹੀਂ ਇੱਥੇ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ ਜੀ, ਗੱਲ ਪਤਾ ਕੀ ਆ, ਅਸੀਂ ਪ੍ਰਸ਼ਾਸਨ ਨੂੰ, ਨਗਰ ਨਿਗਮ ਨੂੰ 2 ਘੰਟਿਆਂ ਦੇ ਵਿੱਚ ਵਿੱਚ ਇਹਨਾਂ ਦੀ ਰੇਹੜੀ ਚੁਕਵਾਈ। ਦੂਜੇ ਨੰਬਰ ਤੇ ਸਾਡੇ ਕੋਲ ਕੁਝ ਬੰਦੇ ਵੀ ਆਏ, ਮੈਨੂੰ ਕੌਂਸਲਰ ਸਾਹਿਬ ਦਾ ਫੋਨ ਵੀ ਆਇਆ ਵੀ ਬਾਬਾ ਜੀ ਇੱਦਾਂ ਦਾ ਕਰਕੇ ਗੱਲ ਨਾ ਗੁਰਮਤਾ ਕਰਕੇ ਵੀ ਇਹਨੂੰ ਮਾਫੀਨਾਮਾ ਦੇ ਕੇ ਇਹਦੀ ਰੇਹੜੀ ਲਵਾ ਦਿਓ, ਇਹ ਗਰੀਬ ਬੰਦੇ ਨੇ। ਦੇਖੋ ਜੀ, ਮਾਫੀਨਾਮਾ ਅਸੀਂ ਤਾਂ ਕੋਈ ਦਿੱਤਾ ਨਹੀਂ। ਮਹੱਲੇ ਦੇ ਵਿੱਚੋਂ 2 ਜਨਾਨੀਆਂ ਗਈਆਂ, 4 ਗਈਆਂ, ਸਾਨੂੰ ਨਹੀਂ ਪਤਾ ਕਿਹਨਾਂ ਨੇ ਕੀਤਾ ਗੁਰਮਤਾ। ਸਾਡੇ ਕੋਲ ਫਿਰ ਕੋਈ ਸਿੰਘ ਆਇਆ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਬਾ ਜੀ ਵਿਵਾਦ ਸਵੇਰ ਨੂੰ ਵੱਧ ਜਾਣਾ, ਇਹ ਸਾਡੀਆਂ ਪੱਗਾਂ ਲਾਹੁੰਦੀ ਆ, ਸਾਡੇ ਇਹ ਚੋਲੇ ਲਾਹੁੰਦੀ ਆ, ਸਾਡੇ ਇਹ ਪਿੱਛੇ ਦਿੰਦੀ ਆ ਡੰਡੇ। ਅਸੀਂ ਇਹਨਾਂ ਨੂੰ ਕਿਹਾ ਵੀ ਬਾਬਾ ਜੀ ਜੇ ਸਵੇਰ ਨੂੰ ਉਹ ਆ ਗਈ, ਬਾਬਾ ਜੀ ਇੱਥੇ ਵਿਵਾਦ ਜਾਣਾ ਵੱਧ। ਇਹ ਕਰਨ ਕੌਂਸਲਰ, ਉਹਨੇ ਧੱਕੇ ਨਾਲ ਰੇਹੜੀ ਲਵਾਈ ਆ ਜੀ। ਇਹ ਫਿਰ
ਫਿਰ ਪੈਸੇ ਲੈਂਦਾ ਕੋਈ ਕੌਂਸਲਰ?
ਦੂਜੇ ਨੰਬਰ ਦੇ ਉੱਤੇ ਅਸੀਂ ਕਿਹਾ ਵੀ ਬਾਬਾ ਜੀ ਸਵੇਰੇ ਨਾ ਲਵਾਇਓ, ਪਰ ਕਹਿਣ ਦੇ ਬਾਵਜੂਦ ਇਹਨਾਂ ਨੇ ਫੇਰ ਲਵਾਈ। ਕਿਉਂ? ਸਿੱਖਾਂ ਦੀਆਂ ਪੱਗਾਂ ਲਵਾਉਣ ਨੂੰ, ਸਾਡੇ ਪਿੱਛੇ ਡੰਡੇ ਦੇਣ ਨੂੰ, ਸਾਡੇ ਚੋਲੇ ਪਾੜਨ ਨੂੰ, ਸਿੱਖਾਂ ਦੇ ਨਾਲ ਵਿਤਕਰਾ ਸਿਰਫ
ਬਾਬਾ ਜੀ, ਬਾਬਾ ਜੀ ਫਿਰ ਕੌਂਸਲਰ ਇਹ ਤੇ ਪੈਸੇ ਲੈਂਦਾ ਹੋਊਗਾ?
ਇਹ ਸਾਨੂੰ ਨਹੀਂ ਜੀ ਪਤਾ ਪੈਸੇ ਲੈਂਦੇ ਆ ਜਾਂ ਨਹੀਂ ਲੈਂਦੇ। ਇਹਦਾ ਮਤਲਬ ਕੋਈ ਲੈਂਦੇ ਹੋਣਗੇ ਤਾਂ ਰੇਹੜੀ ਦੁਬਾਰਾ ਇਹਨਾਂ ਨੇ ਬਦਮਾਸ਼ੀ ਕੀਤੀ ਆ।
ਨਹੀਂ ਫਿਰ ਏਦਾਂ ਤੇ ਬਦਮਾਸ਼ੀ ਫਿਰ
ਹਾਂਜੀ, ਸਿੱਖਾਂ ਦੀਆਂ ਪੱਗਾਂ ਲਵਾਉਣ ਵਾਸਤੇ ਇਹਨਾਂ ਨੇ ਦੁਬਾਰਾ ਫੇਰ ਲਵਾਈ ਆ ਜੀ।
ਕੌਂਸਲਰ ਆਪਣੇ ਪੰਜਾਬ ਦੇ ਕੌਂਸਲਰ ਹੋ ਕੇ ਇਦਾਂ ਦੇ ਕੰਮ ਕਰਦੇ ਪਏ ਆ।
ਇਹ ਜੀ ਮੈਨੂੰ ਕੱਲ ਗੁਰਮਤਾ ਸੀ, ਮੈਂ ਸੰਗਰੂਰ ਦਾ ਵਾਂ ਬਾਬਾ ਜੀ, ਆਹ ਗੱਲਬਾਤ ਆ। ਪਰ ਜਦਣ ਇਹ ਰੇਹੜੀ ਲੱਗੀ ਆ, ਇਹਨਾਂ ਨੇ ਭਈਆਂ ਦੇ ਪਿੱਛੇ, ਮੇਰਾ ਸਾਲ ਪਹਿਲਾਂ ਪੜਾਅ ਲੱਗਿਆ ਜੀ ਸਾਗ ਮੱਕੀ ਦੀ ਰੋਟੀ ਦਾ, ਮੇਰੇ ਪਿੱਛੇ ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਮਹੱਲੇ ਚੋਂ ਨਹੀਂ ਆਇਆ, ਕੋਈ ਇੱਧਰੋਂ ਨਹੀਂ ਆਇਆ। ਦੂਜੇ ਨੰਬਰ ਦੇ ਉੱਤੇ ਦੂਜੇ ਨੰਬਰ ਦੇ ਉੱਤੇ ਇਹਨਾਂ ਨੇ ਜਦੇ ਮੇਰਾ ਪੜਾਅ ਚੱਕਿਆ ਕੋਈ ਵਾਲਾ ਪਰ ਅੱਜ ਪਰਦੇਸੀ ਦੀ ਰੇਹੜੀ ਚੱਕੀ ਪੱਗਾਂ ਲਾਹੁਣ ਵਾਲਿਆਂ ਦੀ, ਇਹਨਾਂ ਨੇ ਉਹਨਾਂ ਦੀ ਪੱਗੜੀ ਲਾਉਣ ਵਾਸਤੇ ਦੁਬਾਰਾ ਇਹਨਾਂ ਨੇ ਰੇਹੜੀ ਲਵਾਈ ਜੀ। ਇਹ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, nihang singh ਫੌਜਾਂ ਜਥੇਬੰਦੀਆਂ ਆਈਆਂ ਨੇ, ਇੱਥੇ ਬਣਦੀ ਕਾਰਵਾਈ ਜੋ ਵੀ ਹੁੰਦੀ ਹੈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਐਡੀ ਕੀ ਤੂੰ ਦੂਈ ਆ ਜਿਹੜੇ ਹਰੇਕ ਕਿਸੇ ਨੂੰ ਬੋਲਦੀ ਆ?
ਉਹਦੇ ਸਾਰੇ ਕੇ ਸਾਰੇ ਗੱਡੀਆਂ ਵਾਲੇ ਬੋਲਦੇ, ਟਰਾਲੀਆਂ ਵਾਲੇ ਬੋਲਦੇ, ਬਦਮਾਸ਼ੀ ਕਰਦੀ ਤੂੰ।
ਇੱਧਰ ਆ ਮੂਹਰੇ, ਤੂੰ ਵੀ ਇੱਧਰ ਆ ਮੂਹਰੇ ਆ ਉਰੇ। ਬੋਲੋ ਹੁਣ ਕੀ ਬੋਲਦੇ ਤੁਸੀਂ? ਕਿਹੜੀ ਬਦਮਾਸ਼ੀ ਆ ਤੁਹਾਡੇ ਕੋਲ? ਕੱਢੋ।
कोई बदमाशी।
ਕਿਹਦੇ ਸਿਰ ਤੇ ਆ ਤੁਸੀਂ?
ਤੇਰੀ ਰੇਹੜੀ ਕਿਹਨੇ ਲਵਾਈ ਆ?
ਬੋਲ।
ਕੌਂਸਲਰ ਨੇ ਲਾਈ ਆ? ਨਹੀਂ ਨਹੀਂ,
ਤੁਸੀਂ ਕਹਿ ਰਹੇ ਕਾਉਂਸਲਰ ਆ ਸਾਡੇ ਨਾਲ।
ਨਹੀਂ ਨਹੀਂ, ਤੇਰੀ ਵੀਡੀਓ ਪਹਿਲਾਂ ਦੀ ਵੀ ਆ।
नहीं, कोई मेंबर नहीं यहाँ पे। मैं अपने गरीब लोग हूँ, कैसे लगा लूँ?
ਗਰੀਬ ਲੋਕ
ਗਰੀਬ ਲੋਕ, ਗਰੀਬ ਲੋਕ ਦਸਤਾਰਾਂ ਲਾਉਣਗੇ ਪੰਜਾਬ ਚ ਆਣ ਕੇ, ਪੱਗਾਂ ਨੂੰ ਪਹਿਣਗੇ।
नहीं कटेंगे गाला।
ਨਹੀਂ ਤੇ ਮੈਂ
ਪਹਿਲਾਂ ਕਿਉਂ ਕੱਢੀ ਆ ਫਿਰ ਗਾਲ?
ਪਹਿਲੋਂ ਕਿ ਕੱਢੀ ਗਾਲ?
ਕਿਉਂ ਕੱਢੀ ਆ ਜੀ?
ਨਹੀਂ, ਮਾਫੀ ਤੋਂ ਮੰਗਦੀ ਆ, ਗਾਲ ਕਿਉਂ ਕੱਢੀ ਆ? ਤੂੰ ਤਾਂ ਕਹਿੰਦੀ ਮੈਂ ਡੰਡਾ ਦਊਂਗੀ।
ਕਹਿੰਦੀ ਮੇਰੇ ਤੋਂ ਗਲਤੀ ਹੋ ਗਈ।
ਏਦਾਂ ਲਫੇੜੇ ਪਊਗੇ ਕਦੇ ਸੁਣ ਨਹੀਂ ਪਾਉਂਗੀ ਤੂੰ। ਅੱਛਾ, ਸੁਣਨ ਨੂੰ ਤਰਸੂੰਗੀ ਤੂੰ।
ਆ ਸਾਡਾ nihang singh ਦਾ ਪੜਾਅ ਸੀਗਾ ਇੱਥੇ ਹੈ, ਉਹ ਕਹਿੰਦੀ ਮੈਂ ਚੁਕਾਇਆ ਹੈ।
ਤੂੰ ਚੁਕਵਾਇਆ?
ਹੋਰ ਕਿੰਨੇ ਜਗ੍ਹਾ ਤੂੰ ਉੱਥੇ ਕਹਿ ਕੇ ਆਈ ਉਹਨੂੰ?
नहीं नहीं।
ਬੋਲ ਕੇ ਆਈ ਆ ਇਹ।
ਤੈਂ ਚਕਵਾ ਸਾਡੇ ਪੜਾ, ਤੂੰ ਕੀ ਲੱਗਦੀ ਸਾਡੇ ਪੜਾ? ਨਹੀਂ ਨਹੀਂ, ਤੂੰ ਪਰਦੇਸੀ ਹੋ ਕੇ ਤੂੰ ਸਾਡੇ ਪੜਾ ਚੁਕਾਉਂਦੇ ਹੈ? ਅੱਛਾ, ਤੂੰ ਹੀ ਸਰਦਾਰਾਂ ਚੜ੍ਹ ਕੇ ਆ ਕੇ ਹਾਏ ਪਿੱਛੇ, ਤੂੰ ਹੀ ਹੋ ਗਈ ਸਰਦਾਰਾਂ ਸਾਡੇ ਪੜਾ ਚੁਕਾਉਣ ਵਾਲੀ।
ਬਸ
ਵਾਹ ਮਾਤਾ।
ਮਾਤਾ ਬਸ ਕਰੋ।
ਬਸ ਬਸ।
ਕੋਈ ਨਹੀਂ ਲੱਗਦੀ ਆ ਸਾਡਾ ਪੜਾ ਚੁਕਾਉਣ ਵਾਲੀ।
ਚੱਲ ਆਪਣੀ ਰੇਹੜੀ ਲੈ ਕੇ ਚੱਲ ਜਾ ਕਿਤੇ ਹੋਰ।
ਆ ਦੇਖ ਲੈ ਉੱਥੇ ਕੀ ਕਹਿ ਗਈ ਕਰਨ ਦੇ, ਕਿੱਧਰ ਗਿਆ?
ਠੀਕ ਆ ਜੀ।
ਕਹਿੰਦੀ ਮੈਂ ਪੜਾ ਚੁਕਵਾਇਆ ਸਰਦਾਰ ਦਾ ਇਹ।
ਕੌਣ? ਚੱਲ ਕੋਈ ਗੱਲ ਨਹੀਂ, ਇੱਧਰ ਆ ਜਾ। ਚੱਲ ਚੁਕਾਇਆ ਜੀ। ਅੱਛਾ ਜੀ, ਜੇ ਕਰਨ ਨੂੰ ਇਹ ਹੁਣ ਇਹ ਆਪਦੇ ਮੂੰਹ ਦਾ ਬਿਆਨ ਹੈ ਇਹਦਾ, ਕਰਨ ਕੌਂਸਲਰ ਨੂੰ ਕਹਿੰਦੀ ਵੀ ਮੈਂ ਸਰਦਾਰ ਦਾ ਪੜਾਅ ਚੁਕਾਇਆ ਵਾ।
ਅੱਛਾ ਜੀ,
ਆ ਤੁਹਾਡੇ ਸਾਹਮਣੇ ਕਹਿ ਰਹੀ ਹੈ ਜੀ, ਇਹਨੇ ਇਹ ਗੱਲ ਕਹੀ ਹੈ। ਹੁਣ ਦੇਖੋ ਜੀ, ਉਹਨਾਂ ਨੇ ਇਹਨਾਂ ਨੇ ਇਹਨੇ ਕਹੇ, ਇਹਦੇ ਕਹਿਣ ਤੇ ਤੁਹਾਡਾ ਪੜਾਅ ਚੁਕਾਤਾ ਸਾਨੂੰ ਮੱਕੀ ਰੋਟੀ।
ਦੱਸੋ, ਇੱਕ ਕੌਂਸਲਰ ਸਾਡਾ ਪੰਜਾਬੀ ਹੋ ਕੇ ਸਾਡੇ ਨਿਹੰਗਾਂ ਸਿੰਘਾਂ ਦਾ ਪੜਾਅ ਚੁਕਵਾਤਾ।
ਨਿਹੰਗ ਸਿੰਘਾਂ ਦਾ ਭਰਾ।
ਨਾ ਨਾ ਨਾ, ਬਸ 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 ਬਸ।
ਰਵਾਮਾ ਹੁਣ ਚੁੱਪ ਕਰ,
ਤੂੰ ਬੰਦ ਕਰ, ਤੇਰੇ ਹੋਰ ਪਏ ਨਹੀਂ ਆ, ਸਮਾਨ ਚੱਕ ਲੈ, ਸਮਾਨ ਲੈ ਆ।
ਮੂੰਹ ਬੰਦ ਕਰ ਲਾ।
ਤੇ ਕੌਂਸਲਰ ਅਜੇ ਤੱਕ ਪਹੁੰਚੇ ਨਹੀਂ।
ਜੇ ਜੀਭ ਤੇ ਕੰਟਰੋਲ ਕੀਤਾ ਹੁੰਦਾ।
ਦੂਰ ਹੀ ਰਿਹਾ ਕਰੋ ਮਾੜਾ ਸਿੰਘ ਕੋਲੋਂ, ਜਥੇਦਾਰ ਕੋਲੋਂ।
ਚੱਲ ਚੱਲ ਚੱਲ।
ਹਾਂ, ਤੇਰੀ ਜ਼ਬਾਨ ਨੇ ਸਾਰਾ ਕਰਾਇਆ ਇਹ।
ਇਹ ਜੇ ਤੁਸੀਂ ਏਦਾਂ ਬੋਲੋਗੇ ਤੇ ਏਦਾਂ ਜੁੱਤੀਆਂ ਪੈਂਦੀਆਂ ਰਹਿਣੀਆਂ ਪ੍ਰਵਾਸੀਆਂ ਦੇ। ਤੇ ਇਹ ਗਲਤ ਕੰਮ ਕਰਦੇ ਨੇ, ਕਦੀ ਸਾਡੀਆਂ ਦਸਤਾਰਾਂ ਬਾਰੇ ਬੋਲਦੇ ਨੇ ਪ੍ਰਵਾਸੀ, ਕਦੀ ਇੱਥੇ 2 ਨੰਬਰ ਦੇ ਕੰਮ ਚੱਲਦੇ ਨੇ, ਇੱਥੇ ਧੰਦੇ ਚੱਲਦੇ ਨੇ, ਸਾਰਾ ਕੁਝ ਹੋ ਰਿਹਾ ਹੈਗਾ। ਤੇ ਇਹ ਗੁੰਡਾਗਰਦੀ ਕਰਦੇ ਆ। ਇਹ ਰੇਹੜੀ ਹੁਣ ਇੱਥੋਂ ਚੁਕਵਾਉਣ ਲੱਗੇ ਹੋਏ ਆ। ਤੇ ਇਹ ਕਹਿੰਦੀ ਦਸਤਾਰਾਂ, ਪਹਿਲਾਂ ਹੀ ਕਹਿੰਦੀ ਮੈਂ ਕੌਂਸਲਰ ਨਾਲ ਮਿਲ ਕੇ, ਸੰਗਤ ਜੀ ਕਹਿੰਦੀ ਮੈਂ ਕੌਂਸਲਰ ਨਾਲ ਮਿਲ ਕੇ ਬਾਬਾ ਜੀ ਦੀ ਦੁਕਾਨ ਵੀ ਚੁਕਵਾਈ ਆ। ਤੇ ਦੱਸੋ ਸਾਡੇ ਕੌਂਸਲਰ ਇਦਾਂ ਦੇ ਹੋ ਕੇ ਸਾਡੇ ਸਰਦਾਰਾਂ ਨੂੰ, ਆਹ ਦੇਖੋ cycle, ਆਹ ਦੇਖੋ ਉੱਤੇ ਕਿੰਨਾ ਸਮਾਨ ਹੈ।
ਉਹ ਦੇਖੋ cycle ਉੱਪਰ।
ਆ ਫੜੀ ਛੋਟੇ ਮਾੜਾ ਜਿਹਾ ਮੋਬਾਈਲ ਫੜੀ, ਮੈਂ ਕਾਬੂ ਕਰਾਂ ਮਾੜਾ ਜਿਹਾ।
ਚੱਲ ਓਏ ਪਰ ਜੱਥਾ ਦਿਮਾਗ ਖਰਾਬ ਕੀਤਾ ਤੂੰ।
ਆ ਦੇਖੋ, ਤੁਹਾਨੂੰ ਮੈਂ ਜੂ ਕਰਕੇ ਦਿਖਾਉਣਾ, ਜ਼ੂਮ ਕਰਕੇ, ਉੱਤੇ cycle ਕਿੰਨਾ ਸਮਾਨ ਲੱਦਿਆ ਹੋਇਆ, ਇਹਦੇ ਵਿੱਚ ਕੀ ਹੋਊਗਾ। 2 ਨੰਬਰ ਦਾ cycle, 2 ਨੰਬਰ ਦੇ ਮੋਟਰਸਾਈਕਲ। ਆ ਦੇਖੋ ਇੱਧਰ ਮੋਟਰਸਾਈਕਲ ਵੀ ਹੈਗਾ ਜੀ ਉੱਤੇ ਰੱਖਿਆ ਹੋਇਆ। ਆ ਦੇਖੋ ਉੱਤੇ ਕਿੱਦਾਂ ਲੱਥਿਆ ਹੋਇਆ। ਕਹਿੰਦੇ ਵੀ ਉੱਤੇ ਆਪਾਂ ਸਮਾਨ ਨਹੀਂ ਲੱਦ ਸਕਦੇਗੇ ਬੱਸਾਂ ਦੇ ਉੱਤੇ, ਤੇ ਆ ਦੇਖੋ ਕਿੱਦਾਂ ਸਮਾਨ ਲੱਦਿਆ ਹੋਇਆ ਬੱਸਾਂ ਦੇ ਉੱਤੇ। ਆ ਦੇਖੋ, ਤੇ ਅਸੀਂ ਜਾਣ ਨਹੀਂ ਦੇਣੀ ਬੱਸ ਅਜੇ ਤੱਕ, ਸਾਡੇ ਬੰਦੇ ਹੋਰ ਵੀ ਆ ਰਹੇ ਆ। ਤੇ ਬੱਸੇ ਇਹ ਘੇਰੀ ਹੋਈ ਆ ਤੇ ਤੂੜੀ ਵਾਂਗੂ ਲੱਦਿਆ ਹੋਇਆ ਮਾਲ ਉੱਤੇ। ਤੇ ਆਹ ਦੇਖ ਲਓ, ਕੋਈ ਗੱਲ ਨਹੀਂ, ਅੱਗੇ ਕਰਦੇ ਆ। ਇੱਧਰ ਵੀ ਇਹ ਸਾਰਾ ਚੱਲਣਾ, ਸਾਨੂੰ ਪਤਾ ਨਹੀਂ ਲੱਗਣਾ ਸੀਗਾ ਵੀ ਇੱਥੇ ਬੱਸਾਂ ਲੱਗਦੀਆਂ ਨੇ। ਇਹ ਤਾਂ ਸਿਰਫ ਇੱਕ ਪ੍ਰਵਾਸਨ ਨੇ, bahiya ਰਾਣੀ ਨੇ, bahiya ਰਾਣੀ ਕਹੂੰਗਾ ਮੈਂ, ਤੇ ਰਾਣੀ ਕਹਿੰਦੇ ਆ, ਵੈਸੇ ਕਹਿੰਦੇ ਰਾਣੀ ਆ। ਰਾਣੀ ਪਤਾ ਕਿਹਨੂੰ ਕਿਹਾ ਜਾਂਦਾ? ਰਾਜੇ ਦੇ ਘਰ ਵਾਲੀ ਨੂੰ ਰਾਣੀ ਕਿਹਾ ਜਾਂਦਾ, ਤੇ ਇਹ ਆਪਾਂ ਇੱਥੇ ਪ੍ਰਵਾਸੀਆਂ ਨੂੰ ਰਾਣੀਆਂ ਕਹਿੰਦੇ ਆ।
ਬਾਬਾ ਜੀ, ਬਾਬਾ ਜੀ,
कागज जो लिख के दिया था इन्होंने, कहाँ है वो? कहाँ दिया है?
ਫਿਰ ਫੈਸਲਾ ਕੈਸੇ ਹੁਆ? ਜੇ ਕਾਗਜ਼ ਨਹੀਂ ਦਿੱਤਾ ਲੈ ਕੇ, ਫੈਸਲਾ ਕਿੱਦਾਂ ਹੋਇਆ?
आप जेल में जाओगे ऐसे तो।
ਕਿਹੜਾ ਆ ਕੇ ਤੇਰਾ ਫੈਸਲਾ ਕਰ ਗਿਆ?
पास गए थे, जो कागज लिखा है।
कौंसल के पास है।
कहाँ पे है?
ਕਿਨੇ?
के पास है, लिखा पढ़ी हुआ।
ਸਾਈਨ ਕਿਹਦੇ ਕਿਹਦੇ ਹੋਏ ਆ?
बंदे थे? नहीं, कितने बंदे थे वहां पे जो गए थे आपको माफी?
ਨਾ ਹੋਊਗੀ ਤੂੰ ਲਾਏਗਾ।
कौन कौन गया था वहां पे?
ਤੇਰੀ ਲੱਗਣੀ ਰਹਿਣੀ।
वहां पे ਕਿਹੜੀ ਆਂਟੀ ਗਈ ਸੀ? ਆ ਦੇਖੋ ਜੀ, ਆ ਇਹ ਆਂਟੀ ਗਈ ਸੀ ਜੀ।
ਅੱਛਾ।
ਭੈਣ ਜੀ, ਆ ਦੇਖੋ, ਤੁਹਾਨੂੰ ਕਹਿ ਰਹੇ, ਕਹਿੰਦੇ ਇਹ ਗਈ ਸੀ, ਇਹਨੇ ਸਾਡੀ ਲਵਾਈ ਆ।
नहीं, कह गया कि मेरी रेहड़ी कमेटी वाले ले गए।
ਇਹਨਾਂ ਨੇ ਲਵਾਈ ਆ ਜੀ।
नहीं, क्या है कि मेरी रेहड़ी आंटी छुड़वा मुझे थोड़ी पता था यहाँ लगती, कहाँ लगती है।
नहीं, यहाँ पे लगवाने का।
छुड़वाया है बस, तो ये कहो ना।
ਤੇ ਫੈਸਲਾ ਕਿੱਦਾਂ ਹੋ ਗਿਆ ਜਦ ਕੋਈ ਰਾਜੀਨਾਮਾ ਨਹੀਂ ਹੋਇਆ? ਰਾਜੀਨਾਮਾ ਕਿੱਦਾਂ ਹੋ ਗਿਆ? ਲਿਖਤ ਪੜਤ ਕਿਸਨੇ ਕੀਤੀ?
ਨਹੀਂ, ਸਾਡਾ ਜ਼ਿਲ੍ਹਾ ਜਥੇਦਾਰ ਆ ਰਿਹਾ।
तो फालतू बोलता है, ये इसका दिमाग सही नहीं, लेके जा इसको।
ਦੇਖੋ, ਜ਼ਿਲ੍ਹਾ ਜਥੇਦਾਰ ਦਿਮਾਗ
ਸਾਰਿਆਂ ਦੇ ਨਾਮ ਲਈ ਜਾਂਦਾ ਫਾਲਤੂ।
नाम ले रहे तुम।
ਕਦੀ ਕਿਹਦਾ ਲੈਂਦਾ, ਕਦੀ ਕਿਹਦਾ ਲੈਂਦਾ, ਕਦੀ ਕਿਹਦਾ ਲੈਂਦਾ।
हम भी तुमको देंगे भी दो झापड़।
ਸ਼ਰਾਬ ਇਹ ਡਰਾਈਵਰ ਠੀਕ ਆ ਨਹੀਂ?
ਇਹ ਤਾਂ 4-500 ਦਿਹਾੜੀ ਵਾਲਾ
ਮਾਲਕ
ਇਹਦੀ ਚੈਕਿੰਗ ਹੋਣੀ ਚਾਹੀਦੀ
ਫਿਰ ਇਹ
ਜਥੇਦਾਰ ਸਾਹਿਬ, ਕੀ ਕਹਿਣਾ ਚਾਹੋਗੇ ਵੀ ਕਿਸ ਦੀ ਸ਼ਹਿਰ ਤੇ ਬੱਸਾਂ ਚੱਲਦੀਆਂ ਨੇ?
ਚੈਕਿੰਗ ਹੋਣੀ ਚਾਹੀਦੀ।
ਦੂਸਰੀ ਗੱਲ, ਕੜਾਮ ਚੌਧਰੀ ਉਹਨਾਂ ਦੀ ਸ਼ਹਿਰ ਚੱਲਦੀਆਂ ਨੇ। ਜੇ ਇਹ ਗੱਲ ਆਪਾਂ ਕਲੀਅਰ ਕਰੀਏ ਕਿ ਇਹ ਜਿਹੜੀ ਬੱਸ ਆ, ਇਹ ਬੱਸ ਬੱਸ ਅੱਡੇ ਵੀ ਭਰ ਸਕਦੀ ਆ।
ਸਰਦਾਰ ਜੀ, ਆ ਗੱਦਾਰ ਫੜਿਆ, ਸਰਦਾਰ ਤੇ ਗੱਦਾਰ। ਇਹ ਕਹਿੰਦਾ ਮੈਂ ਬੱਸਾਂ ਲਵਾਉਣਾ, ਦੱਸ ਓਏ।
ਕਿਉਂ ਨਹੀਂ? ਤੂੰ ਕਹਿੰਦਾ ਤੋੜ ਕੇ ਦਿਖਾ ਡਰਾਈਵਰ ਹੋ ਬੱਸ ਦੇ।
ਇਹਨਾਂ ਨੂੰ ਰਹਿਣ ਦੇ।
ਸਿੱਧਾ ਹੋ ਕੇ ਗੱਲ ਕਰ ਇੱਧਰ।
ਕੌਣ ਹੈ ਤੂੰ ਦੱਸ।
ਇਹ ਸਰਦਾਰ ਤੇ ਗਰਦਾਰ।
ਦਾਰੂ ਨਾਲ ਰੱਜਿਆ ਹੋਇਆ ਇਹ।
ਪੈਸੇ ਮੰਗਦਾ ਇਹ। ਇਹ ਕਹਿੰਦੇ ਸਾਡੇ ਤੋਂ ਬਗੈਰ ਕਿਹੜਾ ਤੋੜ ਕੇ ਦਿਖਾ ਦੂਗਾ। ਇਹ ਉਹ ਗਰਦਾਰ ਨੇ।
ਇਹ ਬੱਸਾਂ ਦਾ ਜਿਹੜਾ ਮੈਨੇਜਰ ਆ, ਉਹ ਯੂਪੀ ਦਾ।
ਅੱਛਾ।
ਜਿਹੜਾ ਇਹਨਾਂ ਦਾ ਮਾਲਕ ਆ, ਉਹ ਵੀ ਯੂਪੀ ਦਾ। ਆਹ ਜਿਹੜਾ ਵਾ, ਆਹ ਪੰਜਾਬ ਦਾ।
ਇਹ ਪੰਜਾਬ ਦਾ ਗਰਦਾਰ।
ਇਹ ਪੰਜਾਬ ਦਾ ਗਦਾਰ। ਮੈਨੂੰ ਆ ਕੇ ਜਥੇਬੰਦੀ ਪਹੁੰਚੀ ਨਹੀਂ ਸੀ, ਮੈਂ ਥੋੜਾ ਜਿਹਾ ਪਹਿਲਾਂ ਆ ਗਿਆ।
ਨਾਂ ਰੱਖਿਆ ਸਰਦਾਰ। ਅੱਛਾ।
ਇਹ ਉੱਥੇ ਮੈਂ ਮੋਟਰਸਾਈਕਲ ਲਾਇਆ ਜਿਵੇਂ ਹੀ, ਇਹ ਆਇਆ ਮੇਰੇ ਕੋਲੇ, ਮੈਨੂੰ ਕਹਿੰਦਾ ਬੱਸਾਂ ਦੀ ਗੱਲ ਨਹੀਂ ਕਰਨੀ ਸਾਡੀ ਦੀ ਕੋਈ। ਆ ਕੇ ਬਾਬਾ ਜੀ ਨੂੰ ਬੋਲਿਆ ਇਹ। ਮੈਂ ਉੱਠ ਕੇ ਖੜਾ ਹੋ ਗਿਆ, ਮੈਂ ਕਿਹਾ ਵੀ ਤੂੰ ਕਿਉਂ ਇਦਾਂ ਬੋਲ ਰਿਹਾ, ਸਾਡੇ ਬੱਸਾਂ ਦੀ ਗੱਲ ਨਹੀਂ ਕਰਨੀ। ਮੈਂ ਇਹਨੂੰ ਭਜਾਇਆ, ਮੈਂ ਕਿਹਾ ਧਮਕੀ ਦੇ ਰਿਹਾ ਸਾਨੂੰ, ਸਾਡੇ ਜਥੇਦਾਰ ਸਾਹਿਬ ਆਉਣਗੇ ਬਾਬਾ ਪ੍ਰਗਟ ਸਿੰਘ ਜੀ।
ਇੱਥੇ ਕੋਈ ਕਰਿੰਦਾ ਮਿਲਿਆ ਤੁਹਾਨੂੰ ਬੱਸਾਂ ਜਿਹੜਾ ਟਿਕਟਾਂ ਕੱਟ ਰਿਹਾ ਵਾ ਕਿਸੇ ਸ਼ਹਿਰ ਦੇ?
ਆਹ ਦੇਖੋ ਜੀ, ਉਹ
ਆ ਆਪਣੇ ਹੀ ਨੇ, ਆਪਣੇ ਹੀ ਨੇ, ਇਹ ਆਪਣੇ ਪੰਜਾਬ ਦੇ ਲੋਕ ਨੇ।
ਇੱਕ ਮੈਨੇਜਰ ਹੋਰ ਇਹਨਾਂ ਦਾ।
ਸਰਦਾਰ ਤੇ ਗਰਦਾਰ ਜਾ ਰਿਹਾ, ਭੱਜਿਆ ਜਾ ਰਿਹਾ ਪੈਰਾਂ ਥੱਲੇ।
ਦੇਖੋ ਸਾਡਾ
ਜ਼ਰੂਰ ਸਾਂਝੀ ਕਰਾਂਗਾ ਕਿ ਇੱਕ ਸਰਦਾਰ
ਖਾਲਸਾ ਜੀ, ਹੁਣ ਇਹ ਬੱਸ ਜਾਊਗੀ ਕਿ ਨਹੀਂ ਜਾਊਗੀ?
ਇਹ ਬੱਸ ਨਹੀਂ ਜਾਣ ਦਿੰਦੇ ਵੀਰ ਜੀ।
ਬੱਸ ਜਾਊਗੀ ਤੇ ਫਿਰ ਬੱਸ
ਪਹੁੰਚਣਾ ਉੱਥੋਂ ਤੱਕ, ਹੱਦ ਤੱਕ ਪਹੁੰਚਣਾ ਵੀ ਕਿਹੜਾ ਜਿਹੜਾ ਪੈਸੇ ਕਿਹੜਾ ਦੋ ਨੰਬਰ ਦਾ
ਜੇ ਬੱਸ ਭਰਨੀ ਆ ਬੱਸ ਅੱਡੇ ਜਾਵੇ, ਜਿੱਥੇ ਕਾਨੂੰਨ ਬਣਦਾ, ਜਿੱਥੇ ਉਹਨਾਂ ਦਾ ਸਟੈਂਡ ਆ, ਇੱਥੋਂ ਕੋਈ ਬੱਸ ਭਰਦੀ ਆ। ਇਹ ਕੋਈ ਯਾਤਰਾ ਚੱਲੀ ਆ ਬੱਸ, ਕੋਈ ਟੂਰਿਸਟ ਚੱਲੀ ਆ? ਇਹ ਬੱਸ ਅੱਡੇ, ਇਹ ਬੱਸ ਚੱਲੀ ਆ ਪਿੰਡ ਨੂੰ, ਫਿਰ ਇਹ ਬੱਸ ਬੱਸ ਅੱਡੇ ਭਰਨੀ ਚਾਹੀਦੀ ਆ।
ਪਰ ਇਹਦੇ 'ਚ ਦੇਖੋ, ਇਹਦੇ 'ਚ ਕੋਈ ਚੰਗੇ ਲੋਕ ਵੀ ਹੋਣਗੇ, ਆਪਾਂ ਐਵੇਂ ਕੀ, ਕੁਝ ਚੰਗੇ ਲੋਕ ਹੋਣਗੇ, ਪਰ ਆਪਾਂ ਉਹਨਾਂ ਦੀ ਵੈਰੀਫਾਈ ਤੇ ਨਹੀਂ ਕਰ ਸਕਦੇ।
ਅਸੀਂ ਤਾਂ ਇਹਨਾਂ ਨੂੰ ਮਾੜਾ ਕਹਿ ਨਹੀਂ ਰਹੇ, ਅਸੀਂ ਤਾਂ ਜਿਹੜਾ ਆਹ ਕਾਨੂੰਨ ਦੀ ਜਿਹੜੀ ਪਾਲਣਾ ਕਰ ਰਹੇ ਆ।
ਪ੍ਰਵਾਸੀਆਂ ਨੂੰ ਕਹਿੰਦੇ ਨੇ
ਵਿਚਾਰਿਆਂ ਤੋਂ 8-800 ਰੁਪਏ, 9-900 ਰੁਪਏ ਟਿਕਟਾਂ ਲੈ ਲਾ ਕੇ ਜਾਂਦੇ ਆ ਵਿਚਾਰੇ। ਇਹ ਵੀ ਦੇਖੋ, ਕਿੱਦਾਂ ਭਰੇ, ਕਿੱਦਾਂ ਹੋਏ, ਉੱਪਰ ਦੇਖੋ, ਉੱਪਰ ਦੇਖੋ, ਉੱਪਰ ਦੇਖੋ ਕਿੱਦਾਂ ਭਰੇ ਹੋਏ ਆ, ਦੇਖੋ।
ਇਹ ਇਹਨਾਂ ਦਾ ਕਸੂਰ ਨਹੀਂ। ਮਾੜਾ ਅੰਦਰ ਲਾਓ ਕੈਮਰਾ, ਕਿਉਂਕਿ ਜਿਹੜਾ ਕਾਨੂੰਨ ਹੈ ਨਾ, ਕਾਨੂੰਨ ਦੇ ਹਿਸਾਬ ਦੇ ਨਾਲ ਜੇ
1000 ਰੁਪਈਆ, 1000
ਇੱਕ ਬੰਦੇ ਦਾ 1000
ਠੋਕ ਕੇ ਬੱਸ ਭਰਦੇ ਆ।
1000 ਰੁਪਏ ਬੰਦਾ ਟਿਕਟ ਕਰਾ ਲਵੇ, ਬੰਦਾ ਟੌਰ ਨਾਲ ਜਾਂਦਾ ਗੱਡੀ 'ਚ।
ਇਹ ਤੂੜੀ ਵਾਂਗ ਭਰ ਕੇ ਜਾਂਦੇ ਜਿਵੇਂ ਭੇਡਾਂ ਇਹ ਲੱਦੀਆਂ ਹੁੰਦੀਆਂ ਨੇ ਭਾਵੇਂ ਗੱਡੇ ਦੇ ਵਿੱਚ।
ਦੇਖੋ, ਇਹਨਾਂ ਦੀ ਤਾਂ ਮਜਬੂਰੀ, ਇਹਨਾਂ ਨੇ ਪਿੰਡ ਜਾਣਾ, ਇਹਨਾਂ ਦੇ ਜਿਹੜੀ ਪੂਜਾ ਆ, ਕੁਝ ਵੀ ਹੈ ਨਾ, ਇਹਨਾਂ ਨੇ ਤਾਂ ਜਾਣਾ।
ਇਹ ਦੇਖੋ ਜੀ, ਬੱਸ ਭਰੀ ਹੋਈ ਆ।
ਆ ਸਾਰੇ ਹੀ ਆ। ਦੇਖੋ, ਅਸੀਂ ਕਿਸੇ ਦੇ ਧਰਮ ਨੂੰ, ਕਿਸੇ ਨੂੰ ਉਹਦਾ ਮਾੜਾ ਨਹੀਂ ਕਹਿੰਦੇ।
ਸੀਟ ਹੁੰਦੀ ਆ ਨਾ, ਇੱਕ ਬੰਦੇ ਵਾਸਤੇ ਹੁੰਦੀ ਆ।
ਪਰ ਗੈਰ ਕਾਨੂੰਨੀ ਤਰੀਕੇ
ਗੈਰ ਕਾਨੂੰਨੀ ਤਰੀਕੇ ਨਾਲ ਚੱਲਦਾ ਪਿਆ।
ਜੋ ਵੀ ਇਹ ਕੰਮ ਹੈ ਗੈਰ ਕਾਨੂੰਨੀ ਦਾ ਆ ਇਹ ਬਿਲਕੁਲ।
ਇਹਨਾਂ ਦੀ ਜੇ
ਇੱਕ ਗੱਲ ਹੋਰ ਵੀ ਜੈ ਕੁਮਾਰ ਜੀ, ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਜੇ ਕੱਲ ਨੂੰ ਕੋਈ ਹਾਦਸਾ ਹੋ ਜੇ, ਬੱਸ ਪਲਟ ਜਾਵੇ, ਇਹਦੇ ਵਿੱਚੋਂ ਲਾਸ਼ਾਂ ਨਿਕਲ ਕੇ ਭੱਜ ਨਿਕਲ ਨਹੀਂ ਸਕਦੀਆਂ।
ਬਾਬਾ ਜੀ, ਫੜੋਗੇ ਕਿੱਦਾਂ? ਰੇਲਵੇ ਮੁਆਵਜ਼ਾ ਵੀ ਦੇ ਦਿੰਦੇ, ਇਹਨਾਂ ਨੇ ਭੱਜਣਾ, ਬੱਸ ਛੱਡ ਕੇ ਭੱਜਣਾ।
ਨਿਕਲ ਨਹੀਂ ਸਕਦੇ ਵਿੱਚੋਂ। ਬਾਈ ਚਾਂਸ ਜੇ ਬੱਸ ਨੂੰ ਕੋਈ ਹਾਦਸਾ ਹੋ ਜੇ, ਇਹ ਵਿੱਚੋਂ ਨਿਕਲ ਨਹੀਂ ਸਕਦੇ, ਤੂੜੀਆਂ ਨੂੰ ਭਰੇ ਹੋਏ ਆ।
ਆਪਾਂ ਇਹਨਾਂ ਦੀ ਗਿਣਤੀ ਕਰਨੀ ਹੈ ਕਿੰਨੇ
200 200 ਬੰਦਾ ਵਿੱਚ
ਮਹਿਲਾਵਾਂ ਨੂੰ ਛੱਡ ਕੇ ਜਿੰਨੇ ਵੀ ਬੰਦੇ, ਇਹਨਾਂ ਨੂੰ ਬਾਹਰ ਹੀ ਕੱਢ ਲਓ, ਮੈਂ ਤਾਂ ਕਹਿੰਦਾ ਸਿਰਫ ਲੇਡੀਜ਼ ਨੂੰ ਛੱਡ ਦਿਓ।
ਸਰਕਾਰ ਚੋਰੀ ਕਰੀ ਜਾਂਦੇ ਆ ਲੁਟੇਰੇ। ਇੱਥੇ ਗਰਦਾਰ
ਇਹ ਕੌਣ ਬਾਬਾ ਜੀ?
ਇੱਕ ਗੱਲ ਹੋਰ ਆ
ਜੇ ਸੀਟ ਨਾ ਮਿਲੇ ਤਾਂ 2500 ਵੀ ਦੇ ਦਿਓ।
ਇਹ ਯੂਪੀ ਬਿਹਾਰ ਦੀ ਬੱਸ ਹੈ ਜੀ।
ਆਪਾਂ ਡਰਾਈਵਰਾਂ ਨਾਲ ਵੀ ਗੱਲ ਕਰਦੇ ਆ, ਡਰਾਈਵਰ ਉਹਨਾਂ ਨਾਲ ਵੀ ਗੱਲ ਕਰਦੇ ਆ।
ਇਹ ਜਿਹੜੀ ਬੱਸ ਆ,
ਬਾਬਾ ਜੀ ਜਥੇਦਾਰ ਜੀ ਆਏ ਸਾਡੇ, ਇਹ ਵੀ ਗੱਲ ਦੱਸਣਗੇ। ਬਾਬਾ ਜੀ ਪਾਓ ਜਾਣਕਾਰੀ।
ਆ ਦੇਖੋ
ਆ ਦੇਖੋ
ਇਹ ਬੱਸ ਅੱਡੇ ਵੀ ਭਰ ਸਕਦੀ ਆ। ਇਹ ਕੀ ਗੱਲ ਟੂਰਿਸਟ ਚੱਲੀ ਆ ਜਾਂ ਕੋਈ ਯਾਤਰਾ ਚੱਲੀ ਆ? ਇਹ ਬੱਸ ਇੱਥੋਂ ਕਿਉਂ ਭਰਦੀ ਆ? ਇਹ ਜਿਹੜਾ ਤੂੜੀਆਂ ਨੂੰ ਭਰੇ ਪਏ, ਘੱਟ ਤੋਂ ਘੱਟ ਵੀ 200 ਦੇ ਉੱਪਰ ਬੰਦਾ ਹੋਣਾ। ਜੇ ਬੱਸ ਦੇ ਵਿੱਚ ਹੁਣ ਹਾਦਸਾ ਹੋ ਜਾਵੇ ਰੋਡ ਦੇ ਉੱਤੇ, ਤੇ ਬੱਸ ਦੇ ਵਿੱਚੋਂ ਸਵਾਰੀਆਂ ਬਾਹਰ ਨਿਕਲ ਨਹੀਂ ਸਕਦੀਆਂ।
ਬੱਚੇ ਵੀ ਚਲੋ ਵਿੱਚ
ਹਾਂਜੀ, ਇਹ ਬੱਚੇ ਵਿੱਚ ਤੂੜੀਆਂ ਨੂੰ ਭਰੇ ਪਏ
ਬੱਚੇ ਛੋਟੇ ਛੋਟੇ ਆ।
ਦੇਖੋ ਇਹ ਸਵਾਰੀ ਸਾਰੀ ਲਾ ਕੇ ਨਾ ਗਿਣਤੀ ਕਰੋ ਕਿੰਨੀ ਆ।
ਆ। ਇਹ ਕਿਹੜੇ ਕਾਨੂੰਨ ਦੇ ਵਿੱਚ ਆ? ਇਹ ਕੀ ਗੱਲ ਆ? ਇਹ ਬੱਸ ਦਾ ਕੀ ਗੱਲ ਆ?
ਕਿੰਨੀਆਂ ਲੋਡ ਨੇ ਬੱਸ ਸਵਾਰੀਆਂ?
ਗਊ ਟੈਕਸ ਨਹੀਂ ਪੈਂਦਾ, ਰੋਡ ਟੈਕਸ ਨਹੀਂ ਪੈਂਦਾ।
ਕੋਈ ਟਿਕਟ ਨਹੀਂ ਇਹਦੀ।
ਇਹ 2 ਨੰਬਰ ਦਾ ਕੰਮ ਆ।
ਇਹਨਾਂ ਨੂੰ ਡਰਾਈਵਰ ਨੂੰ ਪੁੱਛਿਆ ਵੀ ਲੋਡ ਕਿੰਨਾ।
ਇਹਦੇ ਵਿੱਚ ਇਹ ਪ੍ਰਵਾਸੀ ਇਹਨਾਂ ਦਾ ਮੈਨੇਜਰ ਹੈ, ਇਹ ਪ੍ਰਵਾਸੀ ਇਹਨਾਂ ਦਾ ਠੇਕੇਦਾਰ ਹੈ, ਇਹ ਪ੍ਰਵਾਸੀ ਇਹਨਾਂ ਦਾ ਪ੍ਰਧਾਨ ਹੈ। ਇਹ ਸਾਡੇ ਪੰਜਾਬ ਦੇ ਕੁਝ ਘੜੰਮ ਚੌਧਰੀ ਹੈਗੇ ਨੇ ਜਿਹੜੇ ਵਿੱਚ ਰਲੇ ਆ।
ਉਹਨਾਂ ਨੂੰ ਸਾਰਿਆਂ ਨੂੰ
ਮਾਲਕ ਦਾ ਕੋਈ ਵੀ ਨਹੀਂ ਹੈਗਾ ਇਹਦੇ ਵਿੱਚ।
ਬੱਸ ਦਾ ਮਾਲਕ ਵੀ ਆ ਜਿਹੜਾ ਉਹ ਯੂਪੀ ਦਾ, ਇਹਦਾ ਜਿਹੜਾ ਮੈਨੇਜਰ ਆ ਉਹ ਵੀ ਯੂਪੀ ਦਾ।
ਓਹੋ,
ਇੱਥੇ ਤਾਂ ਇੱਕ ਦਾਰੂ ਪੀ ਕੇ ਬਿਠਾਇਆ ਆ ਵੀ ਤੂੰ ਪੈਸੇ ਲੈ ਕੇ ਇਹਨਾਂ ਨੂੰ ਲੋਡ ਕਰੀ ਜਾ, ਆਨਲਾਈਨ ਪੈਸੇ ਲੈਂਦੇ ਨੇ ਇਹਨਾਂ ਤੋਂ।
ਗਰੀਬ ਕੋ ਗਰੀਬ ਖਾਇਆ ਜਾ ਰਿਹਾ ਹੈ।
ਇਹਦਾ ਮੋਟਾ ਧੰਦਾ ਆ, ਸਕੂਟਰ ਮੋਟਰਸਾਈਕਲ ਉੱਪਰ ਚਾੜੇ ਹੋਏ ਨੇ ਇਹਨਾਂ ਨੇ।
ਇਹ ਵੈਰੀਫਾਈ ਕੀਤੀ ਆ?
ਹੈ ਹੁਣ 2.5 ਸਾਲ ਦਾ ਮੁੰਡਾ ਗਾਇਬ ਹੋਇਆ।
ਇਹ ਸਕੂਟਰਾਂ ਮੋਟਰਸਾਈਕਲ ਵੈਰੀਫਾਈ ਕੀਤੀ ਆ? ਕੋਈ ਆਰਸੀ ਕਾਗਜ਼ ਚੈੱਕ ਕੀਤਾ ਵੀ ਇਹ ਕਿੱਥੋਂ ਦੇ ਆ?
ਇਧਰੋਂ ਦੇਖੋ ਇਹਨਾਂ ਨਾ ਇੱਥੋਂ ਪੰਜਾਬ ਦੇ ਵਿੱਚੋਂ ਮੋਟਰਸਾਈਕਲ, ਸਕੂਟਰ ਚੋਰੀਆਂ ਹੋ ਕੇ ਜਾਂਦੇ, ਜਿਹੜਾ ਸਮਾਨ ਚੋਰੀ ਹੋ ਕੇ ਜਾਂਦਾ ਸਾਰਾ ਯੂਪੀ ਬਿਹਾਰ ਜਾਂਦਾ ਨਾ। ਉਧਰੋਂ ਯੂਪੀ ਬਿਹਾਰ ਦੇ ਵਿੱਚੋਂ ਗਾਂਜਾ, ਰਿਵਾਲਵਰ, ਅਸਲਾ, ਨਸ਼ਾ, ਇਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ। ਤੇ ਕੀ ਗੱਲ ਸਭ ਤੋਂ ਗੰਦਾ ਪੰਜਾਬ ਦੇ ਵਿੱਚ
ਸਭ ਤੋਂ ਵੱਧ ਜਿਹੜਾ ਕ੍ਰਾਈਮ ਹੈ ਨਾ, ਕ੍ਰਾਈਮ ਦਾ ਸਮਾਨ ਜਿਹੜਾ ਸਭ ਤੋਂ ਵੱਧ ਕ੍ਰਾਈਮ ਦਾ, ਉਹ ਇਹ ਬੱਸਾਂ ਦੇ ਵਿੱਚ ਭਰ ਕੇ ਆਉਂਦਾ। ਸ਼ੇਰਪੁਰ ਵਾਲੀਆਂ ਬੱਸਾਂ ਦੇਖ ਲਓ ਤੁਸੀਂ, ਜਿੱਥੋਂ ਦੀ ਆ। ਕੁਝ ਦਿਨ ਪਹਿਲਾਂ ਮੈਂ ਇੱਕ ਬੰਦੇ ਦੀ ਮੈਂ ਆਵਾਜ਼ ਸੁਣਦਾ ਪਿਆ ਸੀਗਾ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੂੰਗਾ।
ਬਾਬਾ ਜੀ ਇੱਧਰ ਆ ਜਾਓ, ਆ ਤੁਹਾਡਾ ਗੰਦ ਮੁੱਦਾ, ਇੱਧਰ ਆ ਜਾਓ।
ਮੈਂ ਉਹਨੂੰ ਵੀ ਦੱਸਣਾ ਚਾਹੁੰਦਾ ਕਿ ਭਾਈ ਸਾਹਿਬ, ਜੇ ਤੂੰ ਇੱਥੋਂ ਦਾ ਕੁਝ ਅਹੁਦੇਦਾਰ ਬਣਨਾ ਚਾਹੁੰਦਾ ਨਾ, ਤੇ ਫਿਰ ਇਹ ਚੀਜ਼ ਨੂੰ ਸਹੀ ਕਰ। ਇੱਥੇ ਚਲੋ ਸਾਰਿਆਂ ਦਾ ਸਤਿਕਾਰ ਹੈ ਪੰਜਾਬ ਦੇ ਵਿੱਚ, ਅਸੀਂ ਨਹੀਂ ਕਹਿੰਦੇ ਕਿ ਉਹ ਆ ਗਿਆ, ਜੇ ਆ ਗਿਆ, ਫਲਾਨਾ ਆ ਗਿਆ, ਪਰ ਅਸੀਂ ਨਹੀਂ ਚਾਹੁੰਦੇ।
ਬਾਬਾ ਜੀ ਮੁਲਾਜ਼ਮ ਆਏ ਨੇ, ਆ ਜਾਓ ਪਹਿਲਾਂ ਇੱਧਰ ਹੀ ਆ ਜਾਓ।
ਅਸੀਂ ਇਸ ਮਾਹੌਲ ਨੂੰ ਪੰਜਾਬ ਦੇ ਆਇਆ ਜਿਹੜਾ ਦਿਨ ਤਿਉਹਾਰ ਆ, ਜਿਹੜਾ
ਆ ਗਏ ਮੁਲਾਜ਼ਮ, ਆ ਜਾਓ, ਆ ਜਾਓ। ਮੁਲਾਜ਼ਮਾਂ ਦੇ ਵੀ ਆਪਾਂ ਅੱਗੇ ਇੰਟਰਵਿਊ ਲੈਣੇ ਆ, ਦੇਖਦੇ ਆ।
ਉਹ ਬਿਲਕੁਲ ਖਰਾਬ ਦੇ ਨਾਲ ਦਿੱਤਾ ਜਾਵੇ, ਅਸੀਂ ਤਿਉਹਾਰ ਮਨਾਉਣਾ ਚਾਹੁੰਦੇ ਆ।
ਤੇ ਮੁਲਾਜ਼ਮ ਆ ਚੁੱਕੇ ਹੈਗੇ ਆ।
ਆ ਜਾਓ।
ਇਹ ਜਿਹੜਾ ਸਾਡੇ ਨੇ ਜਥੇਦਾਰ ਨੇ ਜੀ ਲੁਧਿਆਣੇ ਤੋਂ
ਆਪਾਂ ਪੰਜਾਬ ਦਾ ਮਾਹੌਲ ਬਿਲਕੁਲ ਸਹੀ, ਸਾਡੀਆਂ
ਬੁਲਾ ਉਹਨਾਂ ਨੂੰ, ਕੌਂਸਲ ਨੂੰ ਬੁਲਾ ਹੁਣ ਤੇਰੇ।
ਇਹਨੂੰ ਕਿਹਾ ਹੀ ਕੁਛ ਨਾ ਜੋ ਇਸ ਲੇਡੀਜ਼ ਨੇ ਲਫ਼ਜ਼ ਬੋਲਿਆ।
ਆ ਦੇਖੋ ਜੀ, 2500 ਰੁਪਇਆ ਦੇ ਉੱਥੇ ਅੰਦਰ ਬਿਲਕੁਲ ਬਿਠਾ ਰਹੇ ਆ।
ਉਹਨਾਂ ਨੂੰ ਉਹ ਤਾਂ ਪਤਾ ਹੀ ਕਹਿ ਦਿੰਦੇ ਆ, ਕਹਿੰਦੇ ਤੁਸੀਂ 1000 1000 ਰੁਪਏ ਦੱਸੋ। ਆ ਬਾਈ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ। ਉਹ ਬੰਦੇ ਕਹਿ ਰਹੇ ਸੀ, ਪੁੱਛਿਆ ਅੰਦਰੋਂ, ਕਹਿੰਦੇ 1000 ਰੁਪਿਆ, ਤੇ ਬਾਈ ਕਹਿ ਰਿਹਾ 2500 ਰੁਪਿਆ। ਯਾਰ ਭੈਣ ਝੂਠ ਬੋਲੀ ਜਾਂਦੇ ਆ। ਇਹਦਾ ਮਤਲਬ ਇਹ ਪਲਾਨ ਨਾਲ ਹੀ ਚੱਲਦੀਆਂ ਬੱਸਾਂ।
ਹੁਣ ਕਿਹਦੀ ਸਪੋਰਟ ਨਾਲ ਚੱਲਦੀ ਹੈ, ਲੱਗਿਆ ਕੁਝ
ਪਤਾ ਨਹੀਂ ਕਿਹੜਾ, ਹੁਣ ਦੇਖਦੇ ਆ। ਇਹ ਕੌਂਸਲਰ ਦਾ ਇਲਾਕਾ ਹੈਗਾ। ਇਹਦੇ ਇੱਕ ਬੀਬੀ ਆਈ ਸੀ, ਉਹਨਾਂ ਦੀ ਕੌਂਸਲਰ ਦੀ ਕੋਈ ਐਮਏ ਕੋਈ ਉਹਨਾਂ ਦਾ ਕੋਈ ਮੁਲਾਜ਼ਮ।
ਅੱਛਾ, ਆਏ ਸੀ।
ਹਾਂ, ਉਹ ਕਹਿੰਦੀ ਜੀ ਤੁਸੀਂ ਬੱਸਾਂ ਬਾਰੇ ਨਾ ਬੋਲੋ, ਆਹ ਰੇਹੜੀ ਬਾਰੇ ਬੋਲੋ, ਤੁਹਾਡੇ ਨਾਲ ਜਿਹੜਾ ਧੱਕਾ ਹੋਇਆ। ਇਹ ਦੋ ਨੰਬਰ ਦਾ ਹੀ ਧੰਦਾ ਕਿਉਂ ਹੋਣ ਦੇਵਾਂਗੇ? ਠੀਕ ਨਹੀਂ? ਸਾਰੇ ਦਿਖਾਇਆ ਕਰ, ਸਾਰੇ ਮਾਰਿਆ।
ਇੱਥੋਂ ਪਤਾ ਨਹੀਂ ਕੀ ਲੋਡ
ਬਤਾ ਕੀ ਅਸਲਾ ਤੇ ਮੋਟਰਸਾਈਕਲ ਚੋਰੀ ਦੇ।
ਬੱਸ ਅੱਡੇ ਤੇ ਜਾਣਗੇ, ਉੱਥੇ ਪੁਲਿਸ ਖੜੀ ਹੈ, ਮਹਿਕਮਾ ਖੜਾ, ਕੋਈ ਨਾ ਸ਼ੱਕੀ ਆਧਾਰ ਤੇ ਕੋਈ ਚੈਕਿੰਗ ਹੋਈ, ਕੁਝ ਹੋਈ, ਨਾਲੇ ਉੱਥੋਂ cycle
ਪੰਜਾਬ ਦੇ ਹਾਲਾਤ ਬਣਾਏ ਨੇ। ਅਸੀਂ ਚਾਹੁੰਦੇ ਵੀ ਦਿਨ ਦਿਹਾੜਾ
ਚੈੱਕ ਕਰਵਾਇਆ ਜਾਵੇ ਪੁਲਿਸ ਵਾਲੇ ਨੂੰ, ਮੁਲਾਜ਼ਮਾਂ ਨੂੰ ਕਹਿ ਕੇ ਚੈੱਕ ਕਰਵਾਓ ਇਹਨਾਂ ਦਾ ਸਮਾਨ ਵੀ ਕੀ ਕੀ ਆ।
ਸਾਰਾ ਇਹ ਸਮਾਨ ਥੱਲੇ ਤਾਰੋ ਨਾਲ ਇਹਨਾਂ ਨੂੰ।
ਕਹਿੰਦਾ ਉਹ ਇੱਧਰਲਾ ਨਿਬੇੜੋ, ਕਹਿੰਦਾ ਉਧਰਲਾ ਛੱਡੋ। ਮੈਂ ਕਿਉਂ ਛੱਡੀਏ ਫਿਰ?
ਉਹ ਵੀ ਕਿਉਂ ਵੀ ਦੋ ਨੰਬਰ ਦਾ ਧੰਦਾ ਹੈਗਾ।
ਨਹੀਂ, ਉਧਰ ਤਾਂ ਛੱਡ ਹੀ ਦੋ, ਉਧਰ ਛੱਡੋ ਹਾਲੇ
ਉਹ ਛੱਡੋ ਹੁਣ, ਉਹਦਾ ਛੱਡੋ ਤੁਸੀਂ।
ਉਹਦਾ ਮਾਫੀ ਮੰਗ ਗਈ।
ਉਹ ਛੱਡੋ, ਉਹਦਾ ਮੈਟਰ ਨਹੀਂ ਸਾਡਾ।
ਉਹ ਕਰਨ ਦੱਸੂਗਾ ਵੀ ਤੂੰ ਲਵਾਈ ਆ ਰੇੜੀ, ਕਿਵੇਂ ਲਵਾਈ ਆ।
ਉਹ ਨਹੀਂ, ਹੁਣ ਤੁਸੀਂ ਰੇੜੀ ਨਿਬੜ ਗਿਆ ਤੇਰਾ।
ਉਹਨੇ ਚੱਕ ਰੇੜੀ ਇੱਥੇ, ਹੁਣ ਕੀ ਕਰਦੇ? ਜਾ
ਲੈ ਜਾ ਰੇ, ਇੱਥੇ ਲੈ ਜਾ।
ਰੇੜੀ ਵੀਡੀਓ ਬਣਾਓ ਤੁਰਦੀ ਦੀ।
ਉਹ ਬਾਬਾ ਜੀ ਕਾਰ ਮੁਲਾਜ਼ਮਾਂ ਨੂੰ ਕਹਿ ਕੇ ਤੋੜ ਦਿੰਦੇ ਆ, ਪੁੱਛੋ। ਮੁਲਾਜ਼ਮ ਆਏ ਨੇ ਨਾ, ਪੁੱਛੋ। ਓਏ ਰੋਕ ਲਓ ਨਾ ਇਹਨੂੰ। ਨਹੀਂ ਨਹੀਂ, ਰੋਕ ਲਓ ਤਾਂ ਬਾਬਾ ਜੀ ਮੁਲਾਜ਼ਮ।
मगर ऐसा गलती मत करना। पंजाब में आए हो तो पंजाब में पंजाब की तरह रहो। ਇਹਨਾਂ ਨੂੰ ਮਾੜਾ ਜਿਹਾ ਕਹਿ ਦਿਓ, ਅਸੀਂ ਤੁਹਾਨੂੰ ਕੁਝ ਪ੍ਰਸ਼ਾਸਨ ਆਇਆ ਵਾ, ਜੋ ਪ੍ਰਸ਼ਾਸਨ ਕਾਨੂੰਨ ਕਰਦਾ।
ਕਿਹੜਾ ਕੌਂਸਲਰ ਤੈਨੂੰ ਇੱਥੇ ਲਵਾ ਕੇ ਗਿਆ? ਚੁੱਪ ਕਰ ਜਾ, ਚੁੱਪ। ਮੈਂ ਕਿਹਾ ਹੁਣ ਪਖੰਡ ਨਾ ਕਰ, ਠੀਕ ਆ ਬਾਲੇ।
ਇਹਨਾਂ ਸ਼ੁਰੂ ਲੱਗਦੀ ਉਦੋਂ ਆਹ ਬਲੱਡ ਪਾਸਾ ਦਾ ਬਾਬਾ ਵੀ ਗਾਲਾਂ ਗੂਲਾਂ ਦਾ ਪਤਾ ਲੱਗਦਾ ਹੈਗਾ। ਹਾਂ।
ਸੁਣ ਮੇਰੀ, ਸੁਣ ਕੇ ਲਾਓ ਗੱਲ ਨੂੰ। ਮੇਰੀ ਪਹਿਲਾਂ ਗੱਲ ਸੁਣ, ਮੈਂ ਜ਼ਿਲ੍ਹਾ ਜਥੇਦਾਰ ਹਾਂ। ਅਸੀਂ ਰਾਜੀਨਾਮਾ ਕਿਉਂ ਕਰੀਏ? ਅਸੀਂ ਕਿਹੜਾ ਉਹਨੂੰ ਜਾਣਗੇ?